ਮਾਹੀ ਵੇ ਮਾਹੀ ਮੈਨੂੰ ਵੈਦ ਮਗਾ ਦੇ, ਮਾਹੀ ਵੇ ਮਾਹੀ ਮੈਨੂੰ ਵੈਦ ਮਗਾ ਦੇ, ਆਵੇ ਭਲਾ ਜੇ ਸਾਹ ਸੁੱਖ ਦਾ ਵੇ ਮੇਰਾ ਕੱਲ੍ਹ ਦਾ, ਕੱਲ੍ਹ ਦਾ ਕਾਲਜਾ ਦੁੱਖ ਦਾ ਵੇ ਮੇਰਾ ਕੱਲ੍ਹ ਦਾ, ਕੱਲ੍ਹ ਦਾ ਕਾਲਜਾ ਦੁੱਖ ਦਾ ਵੇ ਮੇਰਾ ਕੱਲ੍ਹ ਦਾ। ਚੰਗੀ ਸਿਹਤ ਵਾਸਤੇ ਨਾ ਖੁਸ਼ ਰਹਿਣਾ ਬਹੁਤ ਜ਼ਰੂਰੀ ਆ, ਔਰ ਖੁਸ਼ ਤਾਂ ਰਿਹਾ ਜਾ ਸਕਦਾ ਜੇ ਮਸਤ ਰਹੋ। ਇਹ ਗਾਣਾ ਮੈਂ ਵੈਸੇ ਨਹੀਂ ਸੁਣਾਇਆ ਤੁਹਾਨੂੰ, ਇਹ ਤਾਂ ਮੈਂ ਤਾਂ ਸੁਣਾਇਆ ਕਿਉਂਕਿ ਸਾਡੇ ਸਾਹਮਣੇ ਬੈਠੇ ਨੇ ਗੋਇਲ ਸਾਹਿਬ, ਆਯੁਰਵੇਦ ਦੇ ਮਹਾਨ ਸਾਡੇ, ਜਿਨ੍ਹਾਂ ਨੂੰ ਜੜੀਆਂ ਬੂਟੀਆਂ ਦਾ ਗਿਆਨ ਆ, ਸਾਰਿਆਂ ਦਵਾਈਆਂ ਇੰਨੀਆਂ ਸੋਹਣੀਆਂ ਸੋਹਣੀਆਂ ਬਣਾਈਆਂ ਹੋਈਆਂ ਇਹਨਾਂ ਨੇ। ਔਰ ਮੈਂ ਕਿੰਨੀ ਕੁ ਤਾਰੀਫ ਕਰਾਂ ਇਹਨਾਂ ਦੀ, ਮੇਰੇ ਕੋਲ ਲਫ਼ਜ਼ ਘੱਟ ਨੇ ਤਾਰੀਫ ਵਾਸਤੇ, ਤੇ ਆਪਾਂ ਇਹਨਾਂ ਨਾਲ ਗੱਲ ਹੀ ਕਰਦੇ ਹਾਂ। ਸੋ ਮੈਨੂੰ ਤਾਂ ਕਰਕੇ ਗਾਣਾ ਚੇਤੇ ਆ ਗਿਆ ਕਿਉਂਕਿ ਪੁਰਾਣੇ ਜ਼ਮਾਨੇ ਵਿੱਚ ਵੈਦ ਹੀ ਹੁੰਦੇ ਸੀਗੇ, ਸਾਨੂੰ ਕਦੇ ਹੌਸਪੀਟਲਾਂ ਦੇ ਵਿੱਚ ਨਹੀਂ ਸੀ ਜਾਣਾ ਪੈਂਦਾ, ਐਲੋਪੈਥੀ ਨਹੀਂ ਸੀ ਖਾਣੀ ਪੈਂਦੀ। ਸੋ ਗੋਇਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਪ੍ਰੋਗਰਾਮ ਦੇ ਵਿੱਚ।
ਮੈਡਮ, ਪਹਿਲਾਂ ਤਾਂ ਮੈਂ ਅੱਜ ਬਹੁਤ ਹੀ ਧੰਨ ਹੋਇਆ। ਇਹ ਮੈਂ ਦਿਲੋਂ ਮਤਲਬ ਇਹ ਤੁਹਾਨੂੰ ਕਹਿਣਾ ਕਿ ਅੱਜ ਮੈਂ ਵਾਕਈ ਮੈਂ ਸਮਝਦਾ ਕਿ ਅਗਰ ਮੈਂ ਦੁਨੀਆ ਦੇ ਵਿੱਚ ਕੁਝ ਚੰਗਾ ਕਰਮ ਕੀਤਾ ਤਾਂ ਅੱਜ ਉਹਦੇ ਬਦਲੇ ਤੁਸੀਂ ਮੇਰੇ ਨਾਲ ਅੱਜ ਮੇਰੇ ਸ਼ੋਅ ਦੇ ਵਿੱਚ ਬੈਠੇ ਹੋ। ਅਤੇ ਦੂਜੀ ਵੱਡੀ ਗੱਲ ਹੈ ਕਿ ਜਿਹੜਾ ਤੁਸੀਂ ਕਿਹਾ ਕਿ ਲੋਕੀ ਮਸਤ ਰਹਿਣਾ ਬਹੁਤ ਜ਼ਰੂਰੀ ਹੈ ਅਗਰ ਤੰਦਰੁਸਤ ਰਹਿਣਾ, ਤਾਂ ਉਹ ਇੱਕ ਹੈ ਵੀ ਜ਼ਰੂਰੀ ਹੈ ਕਿ ਅਗਰ ਮਸਤੀ ਜਿੰਦਾ ਹੈ, ਕਿਸੇ ਸ਼ਾਇਰ ਨੇ ਕਹੀ ਹੈ ਇਹ ਗੱਲ, ਬਹੁਤ ਵੱਡੇ ਕਲਮਕਾਰ ਨੇ ਇਹ ਗੱਲ ਕਹੀ ਆ ਕਿ ਅਗਰ ਮਸਤੀ ਜਿੰਦਾ ਹੈ ਤਾਂ ਹਸਤੀ ਜਿੰਦਾ ਹੈ, ਵਰਨਾ ਪੂਰੀ ਦੁਨੀਆ ਜ਼ਬਰਦਸਤੀ ਜਿੰਦਾ ਹੈ।
ਜੀ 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 ਜੀ, ਕਿਆ ਬਾਤ ਹੈ, ਕਿਆ ਬਾਤ ਹੈ, ਹਾਂ ਹਾਂ, ਕਿਆ ਬਾਤ ਹੈ।
ਮਸਤ ਰਹਿਣਾ ਬਹੁਤ ਜ਼ਰੂਰੀ ਹੈ। ਔਰ ਤੁਸੀਂ ਇਹ ਗੱਲ ਜਿਹੜੀ ਪਕੜੀ ਹੈ, ਔਰ ਬਾਕੀ ਜਿਹੜੀ ਤੁਸੀਂ ਮੇਰੀ ਤਾਰੀਫ 'ਚ ਇੱਕ ਦੋ ਗੱਲਾਂ ਕਹੀਆਂ ਨੇ, ਉਹ ਤੇ ਖੈਰ ਅਸੀਂ ਉਹਦੇ ਲਈ ਬਹੁਤ ਛੋਟੇ ਹਾਂ, ਔਰ ਜਿਹੜਾ ਤੁਹਾਡਾ ਰੁਤਬਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦਾ ਕੋਈ ਸਾਨੀ ਨਹੀਂ ਹੈਗਾ।
ਨਹੀਂ ਨਹੀਂ,
ਔਰ ਅੱਜ ਤੁਸੀਂ ਮੇਰੇ ਕੋਲ ਆਏ ਹੋ, ਮੈਨੂੰ ਵੀ ਬੜੀ ਖੁਸ਼ੀ ਹੋਈ ਹੈ।
ਮੈਂ ਤਾਂ ਕਹਿੰਦੀ ਅਸੀਂ ਦਿਲ ਦੇ ਡਾਕਟਰ ਹਾਂ, ਦਿਮਾਗ ਤੇ ਮਨ ਦੇ ਡਾਕਟਰ, ਅਸੀਂ ਮਨ ਦਾ ਇਲਾਜ ਕਰਦੇ ਹਾਂ, ਉਦਾਸੀ ਦੂਰ ਕਰਦੇ ਹਾਂ, ਤੇ ਤੁਸੀਂ ਸਰੀਰ ਨੂੰ ਤੁਸੀਂ ਬਿਲਕੁਲ ਨਿਰੋਗ ਕਰਦੇ ਹੋ।
ਔਰ ਮੈਨੂੰ <laughs> ਬਿਲਕੁਲ ਜੀ, ਬਿਲਕੁਲ, ਜੜੀਆਂ ਬੂਟੀਆਂ ਕੰਮ ਕਰ।
ਔਰ ਮੇਰੇ ਖਿਆਲ ਕਹਿੰਦੇ ਵੀ ਜੇ ਤੁਹਾਡਾ ਸਰੀਰ ਠੀਕ ਆ, ਤੁਹਾਡਾ ਮਨ ਵੀ ਠੀਕ ਹੈ, ਮਨ ਠੀਕ ਹੈ ਤਾਂ ਸਰੀਰ ਵੀ ਠੀਕ ਆ।
ਬਿਲਕੁਲ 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 ਬਿਲਕੁਲ।
ਆਪਾਂ ਕਿੰਨੀਆਂ ਸਾਰੀਆਂ ਗੱਲਾਂ ਕੀਤੀਆਂ ਸੀਗੀਆਂ ਪਿਛਲੇ ਐਪੀਸੋਡ ਦੇ ਵਿੱਚ, ਪਰ ਮੈਂ ਇੱਕ ਗੱਲ ਕਵਾਂਗੀ ਕਿ ਜਿਵੇਂ ਤੁਸੀਂ ਕਿਹਾ ਮਸਤੀ, ਮਸਤ ਰਹਿਣਾ ਜ਼ਰੂਰੀ ਆ, ਪਰ ਹੁਣ ਜਿਹੜੀਆਂ ਸਾਡੀਆਂ ਬੀਬੀਆਂ ਵਿਚਾਰੀਆਂ ਸਾਰਾ ਦਿਨ ਘਰ 'ਚ ਕੰਮ ਕਰਦੀਆਂ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ, ਸਵੇਰੇ ਉੱਠਦੇ ਸਾਰ ਉਹਨਾਂ ਸਾਰਿਆਂ ਦਾ ਪਹਿਲਾਂ ਤਾਂ ਬ੍ਰੇਕਫਾਸਟ ਬਣਾਉਣਾ, ਘਰ ਦੀ ਸਫਾਈ ਕਰਨੀ ਆ, ਬੱਚਿਆਂ ਨੂੰ ਸਕੂਲ ਤੋਰਨਾ, ਫਿਰ ਜਦ ਨੂੰ ਇਹ ਕੰਮ ਖਤਮ ਹੁੰਦਾ ਫਿਰ ਦੁਪਹਿਰ ਦੀ ਰੋਟੀ ਦਾ ਕੰਮ ਆ ਜਾਂਦਾ, ਫਿਰ ਵਿਚਾਰੀਆਂ ਸਾਰਾ ਦਿਨ ਫਿਰ ਖੜੀਆਂ ਖੜੀਆਂ ਰੋਟੀ ਪਾਣੀ ਬਣਾ, ਕੱਪੜੇ ਧੋ, ਕਿੰਨਾ ਕੰਮ ਹੁੰਦਾ, ਘਰ ਦੀਆਂ ਸਫਾਈਆਂ ਕਰਨੀਆਂ, ਉਹਨਾਂ ਦੇ ਗੋਡੇ ਗਿੱਟਿਆਂ ਦੇ ਵਿੱਚ ਦਰਦ ਹੁੰਦਾ ਜਦੋਂ ਖੜੀਆਂ ਖੜੀਆਂ ਕਿੰਨੇ ਕਿੰਨੇ ਘੰਟੇ ਰਸੋਈ 'ਚ ਖੜ੍ਹ ਕੇ ਕੰਮ ਕਰਦੀਆਂ, ਪੈਰ ਸੁੱਜ ਜਾਂਦੇ ਨੇ, ਸੋ ਉਹਨਾਂ ਦੇ ਜੋੜਾਂ ਦੇ ਵਿੱਚ ਬਹੁਤ ਤਕਲੀਫ ਹੁੰਦੀ ਆ।
ਹੂੰ ਹੂੰ ਬਿਲਕੁਲ ਬਿਲਕੁਲ।
ਉਹਨਾਂ ਬਾਰੇ
ਇਹ ਨਾ ਇੱਕ ਰੇਸ਼ੋ ਪਾਈ ਗਈ ਆ ਕਿ 80% ਜਿਹੜੀ ਬਿਮਾਰੀ ਆ ਗੋਡੇ ਮੋਢਿਆਂ ਦੀ, ਜੋੜਾਂ ਦੀ, ਹੋਰ ਦਰਦਾਂ ਦੀ, ਇਹ ਲੇਡੀਜ਼ ਦੇ ਵਿੱਚ ਪਾਈ ਗਈ ਹੈ, 20% ਪੁਰਸ਼ਾਂ ਦੇ ਵਿੱਚ ਪਾਈ ਗਈ ਹੈ।
ਜੀ। ਅੱਛਾ ਜੀ।
ਔਰ ਇਹਦੇ ਵਾਸਤੇ ਸਭ ਤੋਂ ਵਧੀਆ ਚੀਜ਼ ਕੀ ਆ ਕਿ ਮੈਂ ਸਾਰੀਆਂ ਮਾਤਾ ਭੈਣਾਂ ਨੂੰ ਹੱਥ ਜੋੜ ਕੇ ਇਹ ਗੱਲ ਕਹਿਣਾ ਹੁੰਦਾ ਵੀ ਥੋੜ੍ਹਾ ਬਹੁਤਾ ਆਪਦੇ ਲਈ ਵੀ ਜੀਆ ਕਰੋ। ਜੇ ਤੁਸੀਂ ਨਹੀਂ ਰਹੋਗੇ ਤਾਂ ਪਰਿਵਾਰ ਦਾ ਪੋਸ਼ਣ ਕੌਣ ਕਰੂਗਾ?
ਜੀ।
ਤਾਂ ਉਹ ਆਪਦੇ ਲਈ ਜਿਉਣ ਵਾਸਤੇ ਇੱਕ ਤਾਂ ਬਾਸੀ ਬੇਹਾ ਖਾਣਾ ਬੰਦ ਕਰੋ, ਬਿਲਕੁਲ ਹੀ ਬੇਹਾ ਖਾਣਾ ਨਹੀਂ ਖਾਣਾ, ਤਾਜ਼ਾ ਖਾਣਾ ਖਾਓ, ਕੋਈ ਐਸੀ ਗੱਲ ਨਹੀਂ।
ਜੀ।
ਦੂਜੀ ਚੀਜ਼ ਸਭ ਤੋਂ ਵੱਡੀ ਕੀ ਆ ਕਿ ਇੱਕ ਹਲਦੀ ਆਪਣੇ ਕਿਚਨ ਦੇ ਵਿੱਚ ਪਈ ਆ ਤੁਹਾਡੀ, ਜਿਹਨੂੰ ਤੁਸੀਂ ਕਿਚਨ ਬਣਾਤਾ ਰਸੋਈ ਨੂੰ, ਉਹਦੇ ਵਿੱਚ ਹਲਦੀ ਪਈ ਆ।
ਜੀ।
ਹਲਦੀ ਜਿਹੜੀ ਆ ਉਹਦਾ ਅੱਧਾ ਚਮਚ, ਇੱਕ ਕੱਪ ਪਾਣੀ, ਇੱਕ ਕੱਪ ਦੁੱਧ, ਉਹ 'ਚ ਅੱਧਾ ਚਮਚ ਹਲਦੀ ਪਾ ਕੇ ਉਹਨੂੰ ਫਰਾਈ ਪੈਨ 'ਚ ਰੱਖ ਦਿਓ ਅਗਨੀ 'ਤੇ ਹਲਕੀ ਜਿਹੀ, ਬਾਕੀ ਕੰਮ ਕਰੀ ਜਾਓ। ਜਦੋਂ ਪਾਣੀ ਅੱਧਾ ਰਹਿ ਜੇ ਉਹ ਕੱਪ 'ਚ ਪਾ ਕੇ ਸਾਈਡ 'ਤੇ ਰੱਖ ਲਓ। ਸੌਖਾ ਤਰੀਕਾ ਦੱਸਦਾ, ਹੌਲੀ ਹੌਲੀ ਸਿਪ ਕਰੀ ਜਾਓ, ਨਾਲੇ ਫਿਰੀ ਜਾਓ ਕੰਮ ਕਰਦੇ, ਤਾਂ ਉਹਨੇ ਤੁਹਾਡੇ ਸਰੀਰ ਨੂੰ ਆਪੇ ਹੌਲੀ ਹੌਲੀ ਦੱਸ ਦੇਣਾ।
ਅੱਛਾ।
ਜਦੋਂ ਤੁਸੀਂ 2-3 ਮਹੀਨੇ ਪੀ ਲਿਆ ਨਾ, ਤੁਹਾਡਾ ਸਰੀਰ ਘੋੜੇ ਵਰਗਾ ਹੋ ਜਾਣਾ, ਤੁਹਾਨੂੰ ਮੁੜ ਕੇ ਲੱਗਣਾ ਨਹੀਂ ਵੀ ਮੇਰੇ ਸਰੀਰ 'ਚ ਦਰਦਾਂ ਦੁਰਦਾਂ ਨੇੜੇ ਤੇੜੇ ਨਹੀਂ। ਫਿਰ ਉਹ ਤੋਂ ਬਾਅਦ ਇੱਕ ਅੱਧਾ ਦਿਨ ਛੱਡ ਦਿਆ ਕਰੋ, ਵਿੱਚ ਪੀ ਲਿਆ ਕਰੋ, ਹੌਲੀ ਹੌਲੀ ਤੁਹਾਨੂੰ ਉਹਦੀ ਆਦਤ ਪਊਗੀ। ਜ਼ਿੰਦਗੀ 'ਚ ਕਦੇ ਵੀ ਇਹ ਛੋਟੀਆਂ ਮੋਟੀਆਂ ਪ੍ਰੋਬਲਮ ਜਿਹੜੀਆਂ ਨੇ ਉਹ ਖਤਮ ਹੋ ਜਾਂਦੀਆਂ ਨੇ। ਹਲਦੀ ਨੂੰ ਮਾਮੂਲੀ ਨਾ ਸਮਝੋ ਬਸ।
ਕਿਆ ਬਾਤ ਹੈ, ਇੰਨੀ ਛੋਟੀ ਜਿਹੀ ਚੀਜ਼ ਨਾਲੇ ਤੁਸੀਂ ਇੰਨਾ ਵੱਡਾ ਇਲਾਜ ਦੱਸਤਾ ਨਾ, ਕਿਉਂਕਿ ਬਹੁਤ ਸਾਰੀਆਂ ਆਪਣੀਆਂ ਜਿਹੜੀਆਂ ਲੇਡੀਜ਼ ਨੇ ਘਰ ਦੀਆਂ, ਉਹਨਾਂ ਨੇ ਪੂਰੇ ਪਰਿਵਾਰ ਨੂੰ ਚਲਾਉਣਾ ਹੁੰਦਾ ਹੈ ਨਾ, ਪੂਰੇ ਪਰਿਵਾਰ ਦਾ ਪੋਸ਼ਣ ਕਰਨਾ ਹੁੰਦਾ।
ਜੀ ਜੀ ਬਿਲਕੁਲ ਬਿਲਕੁਲ।
ਜੇ ਆਪ ਹੀ ਨਹੀਂ ਤੰਦਰੁਸਤ ਹੈਗੀਆਂ ਤਾਂ ਬਾਕੀਆਂ ਲਈ ਕੀ ਕਰੂੰਗੀਆਂ ਵਿਚਾਰੀਆਂ ਉਹ ਨਾ।
ਵੱਡੀ ਚੀਜ਼ ਹੈ ਜੀ ਲੇਡੀਜ਼ ਵਾਸਤੇ। ਅਗਰ ਲੇਡੀਜ਼ ਧਿਆਨ ਦੇ ਦੇਣ ਆਪਣੇ, ਸਿਰਫ ਆਪਣੇ ਪਰਿਵਾਰ ਨੂੰ ਉਹਨਾਂ ਨੇ ਬਚਾਉਣਾ, ਉਹਨਾਂ ਨੇ ਪਾਲਣਾ, ਤੇ ਉਹਨਾਂ ਨੂੰ ਸਵੇਰੇ ਸਵੇਰੇ ਤਰਬੂਜ਼ ਖਿਲਾ ਦਿਓ, ਖਰਬੂਜ਼ਾ ਖਿਲਾ ਦਿਓ, ਆਲੂ ਬੁਖਾਰਾ ਖਿਲਾ ਦਿਓ, ਫਰੂਟ ਮਤਲਬ ਦੇ ਦਿਓ।
ਜੀ।
ਜਦੋਂ ਪਲੇਟ ਅੱਗੇ ਚਲੀ ਜਾਂਦੀ ਹੈ ਬੰਦਾ ਖਾ ਹੀ ਲੈਂਦੇ ਆ। ਤਾਂ ਇਹ ਜਿਹੜੀਆਂ ਚੀਜ਼ਾਂ ਨੇ ਅਗਰ ਘਰ 'ਚ ਸੁਬਾਹ ਸੁਬਾਹ ਸਰਵ ਹੋ ਜਾਣ ਤਾਂ ਤੁਹਾਡੇ ਗੁਰਦੇ, ਫੇਫੜੇ, ਕਿਡਨੀ ਤੁਹਾਨੂੰ ਅਸੀਸਾਂ ਦੇਣਗੇ ਵੀ ਹੁਣ ਇਹ ਪਰਿਵਾਰ ਦੇ ਵਿੱਚੋਂ ਚੀਜ਼ ਖਾਣ ਨੂੰ ਮਿਲ ਰਹੀ ਆ।
ਖਾ ਹੀ ਲੈਂਦਾ, ਹਾਂਜੀ। ਕਿਆ ਬਾਤ, ਕੁਝ ਮਿਲੇ।
ਆਪਾਂ ਕੀ ਕਰਦੇ ਹਾਂ, ਸਵੇਰੇ ਸਵੇਰੇ ਉੱਠ ਕੇ ਬੈਡ ਟੀ ਪਾ ਦਿੰਦੇ ਉਹਦੇ ਉੱਤੇ, ਉਹ ਵਿਚਾਰੇ ਫੇਰ ਕਹਿੰਦੇ ਨੇ ਕੰਨ ਫੜੇ ਯਾਰ ਇਹ ਤੋਂ ਬੰਦੇ ਤੋਂ। ਤਾਂ ਉਹ ਫਿਰ ਤੁਹਾਨੂੰ ਪ੍ਰੋਡਿਊਸ ਕੀ ਕਰਦੇ ਆ, ਫਿਰ ਉਹ ਤੁਹਾਨੂੰ ਐਸਿਡਿਟੀ, ਗੈਸ, ਖੱਟੇ ਡਕਾਰ, ਜਲਣ, ਹੋਰ ਇੱਦਾਂ ਦੀਆਂ ਚੀਜ਼ਾਂ ਤੁਹਾਨੂੰ ਫਿਰ ਉਹ ਪ੍ਰੋਡਿਊਸ ਕਰਦੇ ਆ।
ਜੀ। ਜੀ।
ਫਿਰ ਉਹਦੇ ਲਈ ਗੋਇਲ ਵਰਗੇ ਮਿਲਦੇ ਆ, ਫਿਰ ਤੁਹਾਨੂੰ ਉੱਥੇ ਜਾ ਕੇ ਕਹਿਣਾ ਪੈਂਦਾ, ਫਿਰ ਉਹ ਗੋਇਲ ਦੇ ਵੀ ਬੱਚੇ ਨੇ, ਉਹ ਵੀ ਪਾਲਣੇ ਆ ਤੁਸੀਂ, ਉਹਨਾਂ ਦਾ ਵੀ ਖਿਆਲ ਰੱਖਣਾ। ਤਾਂ ਇਸ ਕਰਕੇ ਫਿਰ ਇਹ ਚੀਜ਼ਾਂ ਤੋਂ ਜਿਹੜਾ ਬਚ ਕੇ ਰਹੋਗੇ ਤਾਂ ਬੱਚੇ ਤਾਂ ਜਿਵੇਂ ਰੱਬ ਨੇ ਦਿੱਤੇ ਨਿਆਣੇ, ਆਪੇ ਦਊ ਖਾਣ ਨੂੰ ਦਾਣੇ, ਉਹਦੀਆਂ ਗੱਲਾਂ ਉਹੀ ਜਾਣੇ, ਉਹ ਤਾਂ ਪਲੀਓ ਜਾਣੇ ਨੇ, ਪਰ ਤੁਸੀਂ ਆਪਦੀ ਸਿਹਤ ਦਾ ਖਿਆਲ ਰੱਖਿਆ ਕਰੋ।
ਸਹੀ ਗੱਲ ਹੈ ਕਿ ਆਪਾਂ ਜੋ ਮਾੜੀਆਂ ਚੀਜ਼ਾਂ ਅੰਦਰ ਦੇਵਾਂਗੇ ਔਰਗਨ ਨੂੰ, ਤਾਂ ਉਹਨਾਂ ਨੇ ਤਾਂ ਫਿਰ ਸਾਨੂੰ ਉਹੀ ਕੁਝ ਦੇਣਾ ਨਾ, ਉਹਦਾ ਜਵਾਬ ਤਾਂ ਉਹਨਾਂ ਨੇ ਦੇਣਾ ਨਾ ਸਾਨੂੰ।
ਜੀ ਜੀ ਬਿਲਕੁਲ।
ਕਦੇ ਐਸਿਡ ਦੇ ਤਾਂ ਫਿਰ ਦਰਦ ਹੋਣਾ ਹੈ, ਕਿ ਜੇ ਕਿਸੇ ਨੂੰ ਪਿਆਰ ਨਾਲ ਪਾਲਦੇ ਆ ਤਾਂ ਉਹ ਉਧਰ ਵੀ ਪਿਆਰ ਮਿਲਦਾ ਹੈ।
ਨਹੀਂ, ਹੁਣ ਬਹੁਤ ਸਿਆਣੇ ਹੋ ਗਏ ਜੀ ਆਪਣੇ ਲੋਕ, ਬੱਚੇ ਬਹੁਤ ਸਿਆਣੇ ਹੋ ਗਏ ਹੁਣ, ਬਹੁਤ ਘੱਟ ਕੋਲਡ ਡਰਿੰਕ ਲੈਂਦੇ ਆ, ਬਹੁਤ ਘੱਟ ਅਵੋਇਡ ਕਰਦੇ ਨੇ ਇਹਨਾਂ ਚੀਜ਼ਾਂ ਨੂੰ, ਹੁਣ ਉਹ ਸਮਝਦਾਰ ਹੋ ਚੁੱਕੇ ਨੇ ਬਹੁਤ।
ਹਾਂਜੀ। ਜ਼ਹਿਰ ਹੈ ਤਾਂ ਮੈਂ ਕਹਿੰਦੀ ਬੱਚਿਆਂ ਵਾਸਤੇ ਨਾ, ਕਿੱਡੇ ਕਿੱਡੇ ਮੋਟੇ ਹੋ ਜਾਂਦੇ ਆ ਨਾ ਬੱਚੇ, ਕਿੱਦਾਂ ਜਿਹੜੇ ਬਰਗਰ ਪੀਜ਼ੇ ਖਾ ਕੇ ਉੱਪਰੋਂ ਕੋਲਡ ਡਰਿੰਕ ਪੀਣਾ, ਕਿੰਨੀ ਹੈ ਨਾ ਜ਼ਹਿਰ ਆ ਇਹ।
ਹਾਂ ਹਾਂ, ਜੀ ਬਿਲਕੁਲ।
ਅੱਜ ਕੱਲ੍ਹ ਕਈ ਕਹਿੰਦੇ ਜੀ ਚਿੱਟੀਆਂ ਚੀਜ਼ਾਂ ਖਾਣ ਨਾਲ, ਚਿੱਟੀਆਂ ਚੀਜ਼ਾਂ ਅਵੋਇਡ ਕਰ ਦਿਓ ਜੀ, ਸ਼ੂਗਰ ਨਹੀਂ ਨੇੜੇ ਆਊਗੀ। ਆ ਚਲੋ ਮੈਦਾ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਉਹ ਸਾਡੀਆਂ ਆਂਦਰਾਂ ਵਾਸਤੇ ਚੰਗਾ ਨਹੀਂ ਹੈਗਾ, ਪਰ ਦੁੱਧ, ਦਹੀਂ, ਇਹ ਵੀ ਚੀਜ਼ਾਂ ਕਈ ਕਹਿੰਦੇ ਨੇ ਨਾ, ਦੁੱਧ ਤਾਂ ਅੱਜ ਕੱਲ੍ਹ ਕਹਿੰਦੇ ਨਹੀਂ ਜੀ ਇਹ ਨਹੀਂ ਪੀਣਾ ਚਾਹੀਦਾ, ਸਿਹਤ ਲਈ ਠੀਕ ਨਹੀਂ, ਕੋਲੈਸਟਰੋਲ ਵਧਾਉਂਦਾ ਹੈ, ਹੋਰ ਕਿੰਨੀਆਂ ਸਾਰੀਆਂ ਚੀਜ਼ਾਂ। ਪਰ ਪੁਰਾਣੇ ਜ਼ਮਾਨੇ 'ਚ ਸਾਡੀਆਂ ਨਾਨੀਆਂ ਦਾਦੀਆਂ ਸਾਨੂੰ ਦੁੱਧ ਪਿਲਾਉਂਦੀਆਂ ਸੀ ਸ਼ਾਮ ਨੂੰ, ਰਾਤ ਨੂੰ ਗਲਾਸ ਭਰ ਭਰ ਕੇ। ਉਸ ਟਾਈਮ ਲੋਕ ਖੇਤੀਬਾੜੀ ਕਰਦੇ ਸੀ, ਕਹੀ ਵਾਹੁੰਦੇ ਸੀ, ਹਲ ਚਲਾਉਂਦੇ ਸੀ, ਹੱਥੀਂ ਕੰਮ ਕਰਦੇ ਸੀ। ਉਹ ਕਿੰਨਾ ਕਿੰਨਾ ਘਿਓ ਖੜ੍ਹੇ ਕੇ ਪੀ ਜਾਂਦੇ ਸੀ, ਐਡੇ ਐਡੇ ਛੰਨੇ ਦੁੱਧ ਦੇ ਪੀ ਜਾਂਦੇ ਸੀ। ਤੇ ਅੱਜ ਕਿਉਂ ਇੱਦਾਂ ਹੋ ਰਿਹਾ ਵੀ ਦੁੱਧ ਪੀ ਨਹੀਂ ਰਹੇ ਆਪਾਂ?
ਐਕਚੁਅਲੀ ਦੁੱਧ ਦੇ ਵਿੱਚ ਨਾ ਜੀ, ਦੁੱਧ ਨੂੰ ਅੰਮ੍ਰਿਤ ਮੰਨਿਆ ਗਿਆ।
ਜੀ।
ਹੁਣ ਹੈ ਤਾਂ ਇਹ ਜਾਨਵਰ ਦੇ ਬਾਡੀ 'ਚੋਂ ਹੀ ਆਉਂਦਾ ਨਾ, 13ਵਾਂ ਰਤਨ ਮੰਨਿਆ ਗਿਆ।
13ਵਾਂ ਰਤਨ। ਹਾਂਜੀ।
ਹੁਣ ਹੈ ਤਾਂ ਇੱਕ ਨਾਨ ਵੈਜ ਹੀ ਹੈ, ਜੋ ਮਰਜ਼ੀ ਕਹਿ ਲਓ, ਠੀਕ ਹੈ ਨਾ।
ਜੀ ਜੀ ਜੀ।
ਤੇ ਹੁਣ ਉਹੀ ਜਾਨਵਰ ਆ, ਉਹਦੇ ਪੇਟ 'ਚੋਂ ਦੁੱਧ ਆ ਰਿਹਾ, ਉੱਥੇ ਹੀ ਬਲੱਡ ਆ ਰਿਹਾ, ਉੱਥੇ ਹੀ ਸਾਰੀ ਚੀਜ਼ ਹੈ। ਤੇ ਇੱਕ ਬਾਡੀ ਤਾਂ ਦੇਖੋ ਐਨੀਮਲ ਦੇ ਵਿੱਚੋਂ ਆ ਰਿਹਾ।
ਜੀ ਜੀ ਜੀ।
ਮਾਈਂਡ ਸੈੱਟ ਆ ਸਾਡਾ। ਮਾਈਂਡ ਸੈੱਟ ਕਿੱਦਾਂ ਵੀ ਜਿਵੇਂ ਹੁਣ ਇੱਕ ਤਾਂ ਭੂਆ ਬੈਠੀ ਆ, ਉਹਦੀ ਅਸੀਂ ਉੱਦਾਂ ਇੱਜ਼ਤ ਕਰਦੇ ਹਾਂ, ਘਰ ਵਾਲੀ ਬੈਠੀ ਆ, ਉਹਨੂੰ ਕਈ ਵਾਰੀ ਓਏ ਕਹਿ ਕੇ ਬੁਲਾਉਂਦੇ ਹਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਮਾਈਂਡ ਸੈੱਟ ਆ, ਹੈ ਨਾ।
ਹਾਂ, ਮਾਈਂਡ ਸੈਟ ਆ।
ਭੈਣ ਬੈਠੀ ਆ, ਉਹਨੂੰ ਉੱਦਾਂ ਬੁਲਾਉਂਦੇ ਹਾਂ, ਗਰਲ ਫਰੈਂਡ ਨੂੰ ਦੇਖ ਕੇ ਬੰਦਾ ਉੱਦਾਂ ਹੋ ਜਾਂਦਾ।
ਬਿਲਕੁਲ।
ਮਤਲਬ ਇਹ ਇੱਕ ਸਾਡਾ ਮਾਈਂਡ ਸੈੱਟ ਆ।
ਹਾਂਜੀ ਹਾਂਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ ਦੁੱਧ ਹੈ ਨਾ ਜੀ, ਉਹ ਹੁਣ ਦੂਸ਼ਿਤ ਹੋ ਗਿਆ, ਹੁਣ ਉਹ ਸਾਡੇ ਲਈ ਠੀਕ ਨਹੀਂ ਹੈ।
ਹਾਂਜੀ। ਜੀ। ਅੱਛਾ ਜੀ।
ਹੁਣ ਤੁਸੀਂ ਦੇਖੋ ਵੀ ਜਦੋਂ ਪਹਿਲਾਂ ਵੀ ਇਹ ਹੁੰਦਾ ਹੋਊਗਾ, ਹੁਣ ਵੀ ਹੁੰਦਾ। ਮੈਂ ਹੁਣ ਨੋਟਿਸ ਕਰਿਆ ਕਿ ਤੁਸੀਂ ਜਦੋਂ ਬੱਚੇ ਨੂੰ ਮਾਂ ਦਾ ਦੁੱਧ ਪੀਂਦਾ ਉਹ ਬੱਚਾ, ਉਹਨੂੰ ਤੁਸੀਂ ਦੂਸਰਾ ਸ਼ੀਸ਼ੀ ਦਾ ਦੁੱਧ ਦਿੰਦੇ ਹੋ, ਲੈਂਦਾ ਨਹੀਂ।
ਜੀ। ਹਾਂਜੀ ਹਾਂਜੀ।
ਇਹ ਸਾਡੇ ਲਈ ਬਣਿਆ ਨਹੀਂ ਸੀ।
ਅੱਛਾ ਜੀ।
ਸਾਨੂੰ ਕੁੱਟ-ਕੁੱਟ ਕੇ ਮਾਵਾਂ ਨੇ ਲਾਇਆ ਪੀ ਸ਼ੀਸ਼ੀ, ਹੈ ਨਾ।
ਹਾਂਜੀ ਹਾਂਜੀ ਹਾਂਜੀ।
ਮਾਵਾਂ ਕੀ ਕਰਦੀਆਂ ਸੀ, ਅਸੀਂ ਬਚਪਨ ਪਿੰਡਾਂ 'ਚ ਗੁਜ਼ਾਰਿਆ ਹੋਇਆ, ਇੱਕ ਜੁਆਇੰਟ ਫੈਮਿਲੀ ਸੀ, ਚਾਰ ਚਾਰ ਪੰਜ ਤਾਂ ਸਾਡੀਆਂ ਚਾਚੀਆਂ ਤਾਈਆਂ, ਸਾਨੂੰ ਐ ਨਹੀਂ ਪਤਾ ਸੀ ਕੌਣ ਨਿਭਾਤਾ, ਕਿਹਨੇ ਖਿਲਾਤਾ, ਕਿਹਨੇ ਸਕੂਲ ਭੇਜਤਾ, ਸਾਨੂੰ ਪਤਾ ਨਹੀਂ ਸੀ ਹੁੰਦਾ।
ਹਾਂਜੀ ਹਾਂਜੀ। ਸਹੀ ਗੱਲ ਹੈ। ਬਿਲ
ਮਤਲਬ ਕਹਿਣ ਦਾ ਹੁਣ ਉੱਥੇ ਅਸੀਂ ਦੇਖਿਆ ਅਕਸਰ ਵੀ ਆਪਣੇ ਘਰਾਂ 'ਚ ਅਕਸਰ ਕਿੰਨੇ ਡਿਲੀਵਰੀਆਂ ਹੁੰਦੀਆਂ ਰਹਿੰਦੀਆਂ ਸੀ, ਜਿੰਨੀ ਵੱਡੀ ਫੈਮਿਲੀ ਹਰੇਕ ਕੋਈ ਪੇਕਿਆਂ ਤੋਂ ਕਦੇ ਕੋਈ ਆਈ ਹੋਈ ਹੈ, ਕਦੇ ਕੋਈ ਆਈ ਹੋਈ ਹੈ, ਚੱਲੀ ਜਾਂਦਾ ਸੀ।
ਹਾਂਜੀ। ਹਾਂਜੀ ਹਾਂਜੀ।
ਤਾਂ ਅਸੀਂ ਛੋਟੇ ਹੁੰਦੇ ਸੀ ਤਾਂ ਉਹ ਦੁੱਧ ਹਟਾਉਣ ਵਾਸਤੇ ਬੱਚੇ ਨੂੰ ਮਤਲਬ ਉਹਦੇ ਜੱਚਾ ਜਿਹੜੀ ਹੁੰਦੀ ਸੀ ਉਹਦੀ ਉਹਦੇ 'ਤੇ ਨਿੱਪਲ ਦੇ ਉੱਪਰ ਉਹ ਲਗਾ ਦਿੰਦੇ ਸੀ ਰਸੌਂਤ, ਵੀ ਬੱਚਾ ਨੂੰ ਕੌੜਾ ਲੱਗੂ, ਨਾਲੇ ਬੱਚੇ ਦਾ ਪੇਟ ਠੀਕ ਰਹੂਗਾ, ਵੀ ਇਹਨੂੰ ਨੁਕਸਾਨ ਵੀ ਨਹੀਂ ਕਰੂਗੀ।
ਘਰਾਂ 'ਚ ਹੁੰਦੀਆਂ ਸੀ। ਜੀ। ਸੌਂਤ ਵੀ ਕੜੱਤਣ ਆਵੇ ਉਹਨੂੰ ਪੀਵੇ ਨਾ। ਹਾਂਜੀ। ਪੇਟ ਠੀਕ ਰਹੂਗਾ। ਹਾਂਜੀ।
ਤਾਂ ਉਹ ਲਾ ਦੇਣੀ, ਬੱਚਾ ਹੌਲੀ ਹੌਲੀ ਮੂੰਹ ਮੁੜ ਜਾਣਾ। ਫਿਰ ਉਹਨੂੰ ਸ਼ੀਸ਼ੀ ਵਾਲਾ ਦੁੱਧ ਦਿੰਦੇ, ਉਹ ਲੈਂਦਾ ਨਹੀਂ ਸੀ ਵਿਚਾਰਾ, ਭੁੱਖਾ ਮਰਦਾ ਕੀ ਨਹੀਂ ਕਰਦਾ, ਹੌਲੀ ਹੌਲੀ ਪੀਣ ਲੱਗ ਗਿਆ।
ਹਾਂ ਵੀ। ਹਾਂਜੀ ਹਾਂਜੀ। ਹਾਂਜੀ। ਹੌਲੀ ਹੌਲੀ ਪੀਣ ਲੱਗ ਗਿਆ।
ਤਾਂ ਉਹ ਚੀਜ਼ਾਂ ਇਨਸਾਨ ਨੂੰ ਜ਼ਬਰਦਸਤੀ ਥੋਪੀਆਂ ਗਈਆਂ, ਜਦ ਕਿ ਇਹ ਚੀਜ਼ ਉਹਦੇ ਲਈ ਬਣੀ ਨਹੀਂ ਸੀ।
ਅੱਛਾ ਜੀ।
ਤਾਂ ਹਾਂ, ਸਾਡੇ ਲਈ ਬਣਿਆ ਸੀ, ਰੱਬ ਨੇ ਬਣਾਇਆ ਨਾਰੀਅਲ।
ਬਣੀ ਨਹੀਂ ਸੀ।
ਤੁਸੀਂ ਕੱਚੇ ਨਾਰੀਅਲ ਦਾ ਦੁੱਧ ਬਣਾ ਕੇ ਦੇਖੋ ਕਦੇ, ਪਾਈਆ ਕੁ ਨਾਰੀਅਲ ਕੱਚਾ ਲਓ ਗਿਰੀ, ਉਹਨੂੰ ਮਿਕਸੀ 'ਚ ਗ੍ਰਾਈਂਡ ਕਰੋ, ਪਾਣੀ ਪਾਓ, ਗ੍ਰਾਈਂਡ ਕਰਕੇ ਉਹਨੂੰ ਨਿਚੋੜੋ, ਜਿਹੜਾ ਉਹ ਦੁੱਧ ਨਿਕਲਦਾ ਉਹਦੀ ਚਾਹ ਬਣਾ ਕੇ ਪੀ ਕੇ ਦੇਖੋ ਕਦੇ।
ਅੱਛਾ ਜੀ। ਕਿਆ ਬਾਤ ਹੈ। ਕਿਆ ਬਾਤ ਹੈ। ਸਾਡੇ ਤਾਂ ਆਸੇ ਪਾਸੇ ਸਾਰਾ ਕੁਛ ਸੰਜੀਵਨੀ ਬੂਟੀਆਂ ਤਾਂ ਸਾਡੇ ਆਸੇ ਪਾਸੇ ਨੇ।
ਸਾਡੇ ਆਸੇ ਪਾਸੇ ਨੇ।
ਅਸੀਂ ਲੋਕ ਉਹਨਾਂ ਨੂੰ ਸਮਝਦੇ ਨਹੀਂ ਚੀਜ਼ਾਂ ਨੂੰ।
ਸਮਝਦੇ ਨਹੀਂ, ਪਤਾ ਨਹੀਂ। ਨਾਰੀਅਲ ਤਾਂ ਵੈਸੇ ਵੀ ਤੁਹਾਡੇ ਸਾਰੇ ਟੌਕਸਿਨਸ ਰਿਲੀਜ਼ ਕਰ ਦਿੰਦਾ ਨਾ ਜੀ।
ਹਰ ਚੀਜ਼, ਹਰ ਚੀਜ਼ ਵਾਸਤੇ।
ਬਹੁਤ ਮੈਨੂੰ ਤਾਂ ਇੰਨਾ ਚੰਗਾ ਲੱਗ ਰਿਹਾ ਕਿ ਮੈਨੂੰ ਲੱਗਦਾ ਵੀ ਦਵਾਈਆਂ ਤਾਂ ਸਾਡੇ ਲਈ ਬਣੀਆਂ ਹੀ ਨਹੀਂ ਹੈਗੀਆਂ ਜਿਹੜੀਆਂ ਆਪਾਂ ਐਲੋਪੈਥੀ ਖਾਂਦੇ ਆ।
ਬਿਲਕੁਲ ਬਿਲਕੁਲ
ਪਤਾ ਨਹੀਂ ਕੀ ਕੀ ਰਸਾਇਣ ਪੈਂਦੇ ਨੇ ਉਹਦੇ ਵਿੱਚ, ਕੈਮੀਕਲਸ ਨੇ, ਉਹੀ ਸਾਡੀ ਬੋਡੀ ਦੇ ਅੰਦਰ ਜਾਂਦੇ ਨੇ। ਫਿਰ ਅਸੀਂ ਕਹਿੰਦੇ ਸਾਨੂੰ ਡਿਪਰੈਸ਼ਨ ਹੋਣ ਲੱਗ ਗਿਆ। ਫਿਰ ਜਿਹੇ ਜਿਹੀ ਚੀਜ਼ਾਂ ਖਾਵਾਂਗੇ ਉਹੋ ਜਿਹਾ ਹੀ ਸਾਡਾ ਮਨ ਸਾਰਾ ਹੋਊਗਾ ਨਾ।
ਬਿਲਕੁਲ ਬਿਲਕੁਲ।
ਕਹਿੰਦੇ ਜਿਹੋ ਜਿਹਾ ਖਾਓ ਅੰਨ, ਉਹੋ ਜਿਹਾ ਹੋਇਆ ਮਨ। ਸੋ ਜੇ ਇਹ ਜੜੀਆਂ ਬੂਟੀਆਂ ਕੁਦਰਤ ਨੇ ਪੈਦਾ ਕੀਤੀਆਂ ਨੇ, ਕੁਦਰਤ ਦੀ ਗੋਦ ਵਿੱਚ ਆਪਣੇ ਆਪ ਪੈਦਾ ਹੋਈਆਂ ਨੇ, ਇਹਨੂੰ ਬਣਾਇਆ ਨਹੀਂ ਕਿਸੇ ਨੇ, ਇਹ ਰੱਬ ਨੇ ਬਣਾਈਆਂ ਹੋਈਆਂ ਚੀਜ਼ਾਂ ਨੇ।
ਆਪਣੇ ਆਪ ਪੈਦਾ ਹੁੰਦੀ ਹੈ, ਬਣਾਈਆਂ ਹੋਈਆਂ।
ਤੇ ਇਹ
ਅਸੀਂ ਵੀ ਤਾਂ ਇੱਕ ਜੜੀ ਬੂਟੀ ਹਾਂ ਜੀ, ਇੱਕ ਬੂੰਦ ਤੋਂ ਇੱਕ ਇਨਸਾਨ ਬਣ ਜਾਂਦਾ, ਇੰਨੇ ਕੁ ਬੀਜ ਤੋਂ ਪੇੜ ਬਣ ਜਾਂਦਾ।
ਹਾਂਜੀ, ਇਨਸਾਨ ਬਣਿਆ ਹੈ।
ਇਹ ਕੁਦਰਤ ਨੇ ਸਾਰੀਆਂ ਚੀਜ਼ਾਂ ਉਵੇਂ ਹੀ ਬਣਾਈਆਂ ਹੋਈਆਂ ਨੇ, ਕੋਈ ਚੀਜ਼ 'ਚ ਫਰਕ ਨਹੀਂ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਇਹ ਜੂਨਾਂ ਨੇ ਸਾਰੀਆਂ ਇਹ।
ਹਾਂ, ਜੂਨਾਂ ਨੇ। ਅਸੀਂ ਉਹਦੇ ਵਿੱਚ ਅਸੀਂ ਕੀ ਕਰਦੇ ਹਾਂ, ਅਸੀਂ ਭਟਕ ਗਏ। ਸਾਨੂੰ ਕੋਈ ਮਾੜਾ ਜਿਹਾ ਕੋਈ ਕਹਿ ਦੇਵੇ ਜੀ ਨਹੀਂ ਜੀ ਦੁੱਧ ਛੱਡ ਦਿਓ, ਦੁੱਧ ਦੀ ਜਗ੍ਹਾ ਲੈ ਲਓ, ਅਸੀਂ ਉਹ ਲੈਣ ਲੱਗ ਜਾਂਦੇ ਹਾਂ।
ਹਾਂਜੀ ਹਾਂਜੀ ਹਾਂਜੀ
ਜਦ ਕਿ ਸਾਡੀ ਬਾਡੀ ਮੰਨ ਲਓ ਕਣਕ ਖਾ ਰਹੀ ਆ 40 ਸਾਲਾਂ ਤੋਂ, ਅੱਜ ਕੋਈ ਆ ਕੇ ਸਾਨੂੰ ਕਹਿੰਦਾ ਜੀ ਮੋਟਾ ਅਨਾਜ ਖਾਓ, ਉਹ ਸਾਨੂੰ ਆਦਤ ਤਾਂ ਪਈ ਹੋਈ ਹੈ ਕਣਕ ਖਾਣ ਦੀ, ਅਸੀਂ ਬਾਡੀ ਨੂੰ ਹਟਾ ਕੇ ਕਿਵੇਂ ਲਾ ਦਈਏ?
ਹਾਂਜੀ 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 ਹਾਂਜੀ,
ਜੇ ਲਾ ਵੀ ਦਈਏ ਤਾਂ ਬਾਡੀ ਐਕਸੈਪਟ ਨਹੀਂ ਕਰਦੀ।
ਐਕਸੈਪਟ ਨਹੀਂ ਕਰਦੀ।
ਇਸ ਕਰਕੇ ਹਮੇਸ਼ਾ ਇਹ ਚੀਜ਼ਾਂ ਜਿਹੜੀਆਂ ਨੇ ਕਿਸੇ ਚੰਗੇ ਵੈਦ, ਕੁਆਲੀਫਾਈਡ ਵੈਦ, ਚਾਹੇ ਤੁਹਾਡੇ ਘਰ ਦੇ ਨੇੜੇ ਹਰ ਸ਼ਹਿਰ ਦੇ ਵਿੱਚ ਹੁਣ ਆਯੁਰਵੈਦਿਕ ਦੇ BAMS ਵੈਦ ਬੈਠੇ ਆ, ਡਾਕਟਰ ਬੈਠੇ ਆ, ਉਹਨਾਂ ਨੂੰ ਥੋੜ੍ਹੀ ਥੋੜ੍ਹੀ ਇੱਜ਼ਤ ਦਿਆ ਕਰੋ ਯਾਰ, ਵੈਦ ਜੀ ਕਿਹਾ ਕਰੋ ਉਹਨਾਂ ਨੂੰ, ਉਹਨਾਂ ਨੂੰ ਵੀ ਲੱਗੇ ਵੀ ਹਾਂ ਸਾਡੀ ਵੀ ਸਮਾਜ ਵਿੱਚ ਇੱਜ਼ਤ ਆ। ਜਦੋਂ ਤੁਸੀਂ ਕਿਸੇ ਵੈਦ ਨੂੰ ਇੱਜ਼ਤ ਦਿੰਦੇ ਹੋ, ਉਹਨੇ ਫੀਸ ਵੀ ਨਹੀਂ ਲੈਣੀ, ਉਹੀ ਮਨ ਭਰਿਆ ਆਉਂਦਾ ਉਹਦਾ ਵੀ ਯਾਰ ਮੇਰੀ ਵੀ ਇੱਜ਼ਤ ਕਰਦੇ ਨੇ ਲੋਕ, ਮੇਰੇ ਤੋਂ ਆਯੁਰਵੈਦਿਕ ਮੰਗਦੇ ਨੇ। ਤਾਂ ਜੇ ਤੁਸੀਂ ਡਿਮਾਂਡ ਹੀ ਵੈਦ ਜੀ ਕੋਲੋਂ ਆਯੁਰਵੈਦਿਕ ਕਰੋਗੇ, ਤੁਹਾਡੀ ਸਲਾਹ ਦੇਣਗੇ ਔਰ ਤੁਹਾਨੂੰ ਬਹੁਤ ਵਧੀਆ ਚੀਜ਼ਾਂ ਦੱਸਣਗੇ। ਜਿਵੇਂ ਆਂਵਲੇ ਦਾ ਖਾਇਆ, ਬਜ਼ੁਰਗਾਂ ਦਾ ਕਿਹਾ, ਕਹਿੰਦੇ ਨਹੀਂ ਹੁੰਦੇ ਬਾਅਦ 'ਚ ਪਤਾ ਲੱਗਦਾ।
ਹੂੰ,
ਇਹ ਐਵੇਂ ਥੋੜ੍ਹੀ ਬਣੀਆਂ ਹੋਈਆਂ ਨੇ ਕਹਾਵਤਾਂ, ਇਹ ਸਾਰੀਆਂ ਕਹਾਵਤਾਂ ਦਾ ਕੋਈ ਮੁੱਲ ਹੈ, ਮੂਲ ਹੈ।
ਬਿਲਕੁਲ, ਕਿਉਂਕਿ ਜਿਹੜੇ ਪੁਰਾਣੇ ਹਕੀਮ ਨੇ ਨਾ, ਉਹਨਾਂ ਨੂੰ ਮੂਲ ਦਾ ਪਤਾ ਹੈ।
ਹੂੰ ਹੂੰ
ਪੰਜਾਂ ਤੱਤਾਂ ਤੋਂ ਇਹ ਸਰੀਰ ਬਣਿਆ ਸਾਡਾ, ਸਾਰਾ ਸਾਰਾ ਕੁਝ ਪੰਜਾਂ ਤੱਤਾਂ ਤੋਂ ਬਣਿਆ। ਉਹ ਪੰਜ ਤੱਤ ਪੂਰੇ ਬੈਲੈਂਸ ਵਿੱਚ ਵੀ ਰਹਿਣਗੇ, ਤ੍ਰਿਦੋਸ਼ ਜਿਵੇਂ ਆਪਣਾ ਨਾੜੀ ਦਾ ਵਾਤ ਪਿੱਤ ਕਫ, ਉਹਨਾਂ ਨੂੰ ਬੈਲੈਂਸ ਵਿੱਚ ਰੱਖਣਾ, ਕੋਈ ਵੱਧ ਗਿਆ ਤਾਂ ਕੋਈ ਪ੍ਰੋਬਲਮ ਹੋ ਗਈ।
ਹੂੰ ਬਾਤ ਪਿੱਤ ਕਫ। ਹੂੰ ਹੂੰ
ਇਹ ਚੀਜ਼ਾਂ ਡਾਕਟਰਾਂ ਨੂੰ ਨਹੀਂ ਪਤਾ ਅੱਜ ਦਿਆਂ ਨੂੰ, ਪਰ ਇਹ ਵੇਦ ਜਿਹੜੇ ਸਾਡੇ ਵੈਦ ਨੇ ਉਹਨਾਂ ਨੂੰ ਪਤਾ ਹੈ, ਕਿਉਂਕਿ ਉਹਨਾਂ ਨੇ ਕੁਦਰਤ ਦੀ ਗੋਦ ਵਿੱਚੋਂ ਇਹ ਸਾਰੀਆਂ ਚੀਜ਼ਾਂ ਸਿੱਖੀਆਂ ਨੇ ਤੇ ਸਾਡੇ ਰਿਸ਼ੀ ਮੁਨੀ ਹੋਏ ਨੇ ਤੇ ਉਹਨਾਂ ਕੋਲੋਂ ਸਿੱਖੀਆਂ ਨੇ, ਉਹਨਾਂ ਨੇ ਜੜੀਆਂ ਬੂਟੀਆਂ ਦੀ ਪਹਿਚਾਣ ਲਿਆ ਕੇ ਸਿੱਧੀਆਂ ਸਾਨੂੰ ਚੀਜ਼ਾਂ ਦਿੱਤੀਆਂ ਨੇ ਇਹ।
ਬਿਲਕੁਲ,
ਸੋ ਉਹ ਬੈਲੈਂਸ ਵੀ ਬਹੁਤ ਜ਼ਰੂਰੀ ਆ। ਕਈ ਵਾਰੀ ਆਪਾਂ ਨੂੰ ਪ੍ਰੋਬਲਮ ਤਾਂ ਕੋਈ ਹੋਰ ਹੁੰਦੀ ਆ, ਡਾਕਟਰ, ਕਿਉਂਕਿ ਇੱਕ ਜਿਹੜੀ ਬਿਮਾਰੀ ਆ ਉਹਨੂੰ ਬੰਦਾ ਕਹਿੰਦਾ ਵੀ ਅੱਛਾ ਇਹਨੂੰ ਆਹ ਬਿਮਾਰੀ ਆ, ਪਰ ਕਈ ਵਾਰੀ ਹਜ਼ਾਰ ਬਿਮਾਰੀਆਂ ਦੇ ਸਿੰਪਟਮ ਸੇਮ ਹੁੰਦੇ ਨੇ ਤੇ ਡਾਕਟਰ ਦਵਾਈ ਦੇਈ ਜਾਊਗਾ ਵੀ ਜਿਹੜਾ ਉਹਨੂੰ ਸਿੰਪਟਮ ਸਮਝ ਆਇਆ ਉਹਦੀ ਦਵਾਈ ਦੇਈ ਜਾਣੀ, ਬੰਦੇ ਨੂੰ ਕੁਝ ਹੋਰ ਤਕਲੀਫ ਆ, ਉਹ ਸਗੋਂ ਹੋਰ ਵਾਧਾ ਵਾਧਾ ਵਾਧਾ, ਕਿਡਨੀਆਂ ਵੀ ਖਰਾਬ ਹੋ ਜਾਂਦੀਆਂ ਬੰਦੇ ਦਵਾਈਆਂ ਖਾ ਖਾ ਕੇ।
ਬਹੁਤ ਸੇਮ ਹੁੰਦੇ,
ਪਰ ਜਿਹੜਾ ਇੱਕ ਵੈਦ ਆ, ਜਿਹਨੇ ਕੁਦਰਤ ਦੀ ਗੋਦ ਚੋਂ ਸਿੱਖਿਆ, ਰਿਸ਼ੀਆਂ ਮੁਨੀਆਂ ਦੀ ਜਿਹੜੀ ਉਹ ਪਰੰਪਰਾ ਜਿਹੜੀ ਚੱਲੀ ਆ ਰਹੀ ਹੈ, ਸਾਡੇ ਰਿਗਵੇਦ 'ਚੋਂ ਜੋ ਨਿਕਲਿਆ ਹੈ, ਜਿਹੜਾ ਉਹਨੂੰ ਸਿੱਖ ਕੇ ਅੱਗੇ ਆ ਰਿਹਾ ਹੈ, ਉਹਨੂੰ ਸਾਰੀਆਂ ਚੀਜ਼ਾਂ ਦਾ ਪਤਾ, ਉਹਦਾ ਨਾੜੀ ਦੇਖਦੇ ਸਾਰ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਇਹਦੇ ਅੰਦਰ ਦੋਸ਼ ਕਿੱਥੇ ਆ, ਲੱਭ ਲੈਂਦੇ ਸੀਗੇ।
ਕਿੱਥੇ ਆ, ਕੀ ਚੱਲਦਾ, ਕੀ ਚੱਲਦਾ,
ਸੋ ਉਹ ਚੀਜ਼ਾਂ ਦੁਬਾਰਾ ਜਿਹੜੀਆਂ ਹੁਣ ਆ ਰਹੀਆਂ ਨੇ, ਕਿਤੇ ਖਤਮ ਹੋ ਗਈਆਂ ਸੀ, ਦੁਬਾਰਾ ਫੇਰ ਆ ਰਹੀਆਂ ਨੇ। ਮੈਨੂੰ ਬਹੁਤ ਇਸ ਚੀਜ਼ ਦੀ ਖੁਸ਼ੀ ਹੁੰਦੀ ਆ ਕਿ ਉਹ ਚੀਜ਼ਾਂ ਦੇ ਵਿੱਚ ਅਸੀਂ ਫੇਰ ਵਾਪਸ ਆ ਰਹੇ ਹਾਂ। ਸਾਡਾ ਸਰੀਰ ਤੰਦਰੁਸਤ ਤਾਂ ਹੀ ਰਹੇਗਾ ਜਦੋਂ ਅਸੀਂ ਨੇਚਰ ਦੇ ਨੇੜੇ ਰਵਾਂਗੇ।
ਨੇਚਰ ਦੇ ਨੇੜੇ ਰਵਾਂਗੇ। ਤੁਸੀਂ ਇੱਕ ਚੀਜ਼ ਹੋਰ ਦੇਖੋ ਮੈਡਮ ਕਿ ਵਰਦਾਨ ਆਯੁਰਵੈਦਿਕ ਨੂੰ ਅੱਜ 30 ਸਾਲ ਹੋ ਗਏ, ਔਰ 30 ਸਾਲ ਤੋਂ ਹੀ ਮੈਂ ਚੰਡੀਗੜ੍ਹ ਸੈਕਟਰ 44 ਚ ਹਾਂ।
ਜੀ। ਜੀ ਜੀ।
ਤੇ ਤੁਸੀਂ ਇਹ ਦੇਖ ਲਓ ਵੀ ਆਲੇ ਦੁਆਲੇ 20-30 ਕਿਲੋਮੀਟਰ ਦੇ ਏਰੀਏ 'ਚ ਕਿਸੇ ਵੀ ਲੈਬੋਰਟਰੀ 'ਚ, ਚਾਹੇ ਕੋਈ ਛੋਟੀ ਲੈਬ ਹੈ, ਚਾਹੇ ਕੋਈ ਵੱਡੀ ਲੈਬ ਹੈ, ਚਾਹੇ ਕੋਈ ਐਕਸਰੇ ਪਲਾਂਟ ਹੈ, ਕੋਈ ਵੀ ਹੈ ਡਾਇਗਨੋਸ ਸੈਂਟਰ, ਕਿਸੇ 'ਚ ਜਾ ਕੇ ਪੁੱਛ ਲਓ ਵੀ ਵਰਦਾਨ ਸੈਂਟਰ ਤੋਂ ਕਦੇ ਕੋਈ ਮਰੀਜ਼ ਟੈਸਟ ਕਰਾਉਣ ਆਇਆ?
ਜੀ ਜੀ। <laughs>
ਅਸੀਂ ਟੈਸਟਿੰਗ ਲਈ ਨਹੀਂ ਭੇਜਦੇ, ਕਿਉਂਕਿ ਸਾਡੇ ਵੈਦ ਜੀ ਕੋਲੇ ਮੁਹਾਰਤ ਐਡੀ ਵੱਡੀ ਹੈ ਕਿ ਉਹ ਨਬਜ਼ ਦੇਖ ਕੇ ਉਹਨੂੰ ਸਾਰਾ ਕੁਝ ਦੱਸ ਦਿੰਦੇ ਨੇ ਵੀ ਤੇਰੀ ਆਹ ਵੱਤ ਪਿੱਤ ਦੀ ਪ੍ਰਕਿਰਤੀ ਹੈ ਬਈ, ਤੇਰੀ ਪਿੱਤ ਕਫ ਦੀ ਪ੍ਰਕਿਰਤੀ ਹੈ, ਤਾਂ ਉੱਦਾਂ ਦੀਆਂ ਦਵਾਈਆਂ ਦੇ ਕੇ ਅੱਜ ਤੱਕ ਅਸੀਂ, ਹਾਂ ਠੀਕ ਆ, ਲੋਕ ਲੈਬ ਟੈਸਟ ਲੈ ਕੇ ਆਉਂਦੇ ਨੇ ਸਾਡੇ ਕੋਲੇ, ਉਹ ਅਸੀਂ ਪੜ੍ਹਦੇ ਹਾਂ, ਚੈੱਕ ਕਰਦੇ ਹਾਂ, ਉਹਦੇ ਮੁਤਾਬਕ ਹੀ ਕੁਝ ਚੀਜ਼ਾਂ ਪਤਾ ਲੱਗਦੀਆਂ ਨੇ, ਪਰ ਐਕਚੁਅਲ ਜਿਹੜੀ ਤੁਹਾਡੀ ਬਾਡੀ ਆ ਉਸ ਤੋਂ ਵੱਡੀ ਲੈਬੋਰਟਰੀ ਕੋਈ ਵੀ ਨਹੀਂ ਹੈਗੀ।
ਨਬਜ਼ ਦੇਖ ਕੇ। ਜੀ। ਸਹੀ ਸਹੀ ਗੱਲ ਹੈ।
ਤੁਸੀਂ ਸਾਨੂੰ ਮਰੀਜ਼ ਅਸੀਂ 10 ਗੋਲੀਆਂ ਦਿੰਦੇ ਹਾਂ ਅੱਡ ਅੱਡ ਰੰਗ ਦੀਆਂ, ਆ ਕੇ ਕਈ ਵਾਰੀ ਕਹੂਗਾ ਜੀ ਆਹ ਜਿਹੜੀ ਕਾਲੀ ਗੋਲੀ ਆ ਨਾ ਇਹਦਾ ਕੋਈ ਫਾਇਦਾ ਨਹੀਂ ਲੈਣ ਦਾ, ਉਹਨੂੰ ਨਾਂ ਦਾ ਪਤਾ ਉਹਨੇ ਕੋਈ ਲੈਬ 'ਚ ਟੈਸਟ ਤਾਂ ਨਹੀਂ ਕਰਾਈ, ਉਹਦੇ ਸਰੀਰ ਨੇ ਦੱਸਤਾ ਵੀ ਆਹ ਗੋਲੀ ਮੈਨੂੰ ਐਵੇਂ ਦਿੱਤੀ ਗਈ ਹੈ, ਇਹਦਾ ਕੋਈ ਫਾਇਦਾ ਨਹੀਂ।
<laughs> ਹਾਂਜੀ। ਹਾਂਜੀ। ਸਰੀਰ।
ਪਰ ਇਹ ਇੱਕ ਵੱਡੀ ਗੱਲ ਹੁੰਦੀ ਹੈ ਸਾਡੇ ਲਈ ਵੀ ਇਹ ਸਾਡਾ ਮਤਲਬ ਜਿਹੜਾ ਪੇਸ਼ੈਂਟ ਆ ਇਹ ਕਿੰਨਾ ਕੌਨਸ਼ੀਅਸ ਆ ਆਪਣੀ health ਵਾਸਤੇ ਔਰ ਦਵਾਈਆਂ ਵਾਸਤੇ, ਇਹਨੂੰ ਇਹ ਗੱਲ ਪਤਾ ਹੈ ਵੀ ਆਹ ਦਵਾਈ ਮੇਰੇ ਲਈ ਅੱਛਾ।
ਹਾਂਜੀ। ਬਿਲਕੁਲ।
ਫਿਰ ਅਸੀਂ ਵੀ ਚੈੱਕ ਕਰਦੇ ਹਾਂ, ਸਾਨੂੰ ਵੀ ਲੱਗਦਾ ਹੁੰਦਾ ਵੀ ਇਹ ਚੇਂਜ ਕਰ ਸਕਦੇ ਹਾਂ ਆਪਾਂ, ਕੋਈ ਐਡੀ ਗੱਲ ਨਹੀਂ, ਇਹ ਉਹਨੂੰ ਪਤਾ ਹੁੰਦਾ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਬਹੁਤ ਵਧੀਆ ਹੈ। ਤੁਸੀਂ ਕਿੰਨੀਆਂ ਸਾਰੀਆਂ ਗੱਲਾਂ ਸਾਨੂੰ ਹਨਾ ਦੱਸੀਆਂ ਨੇ। ਰਸੋਈ ਦੀ ਵੀ ਸਾਨੂੰ ਗੱਲ ਕਰਤੀ ਵੀ ਰਸੋਈ 'ਚੋਂ ਆਹ ਚੀਜ਼ਾਂ ਨੇ, ਬਾਹਰ ਜਾਣ ਦੀ ਲੋੜ ਨਹੀਂ, ਕਿਤੇ ਐਫਰਟ ਕਰਨ ਦੀ ਲੋੜ ਨਹੀਂ, ਉੱਥੇ ਹੀ ਚੱਕਣੀਆਂ ਚੀਜ਼ਾਂ ਉਹੀ ਜਿਹੜੀਆਂ ਰੋਜ਼ ਆਪਾਂ ਖਾਂਦੇ ਹਾਂ, ਰੋਜ਼ ਦੇ ਮਸਾਲੇ ਆ ਸਾਡੇ, ਚਾਹ ਚਾਹ ਦੇ ਵਿੱਚ ਪਾ ਕੇ ਪੀਂਦੇ ਹਾਂ, ਸੌਂਫ ਆ, ਜਮੈਣ ਆ, ਕਿੰਨੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਰੋਜ਼ ਖਾਂਦੇ ਹਾਂ, ਪਰ ਸਾਨੂੰ ਖਾਣ ਦਾ ਪਤਾ ਨਹੀਂ ਇਹਨੂੰ ਖਾਣਾ ਕਿੱਦਾਂ ਹੈ, ਹੈ ਨਾ ਜੀ।
ਰੋਜ਼ ਕਰ ਬਿਲਕੁਲ ਬਿਲਕੁਲ ਬਿਲਕੁਲ।
ਅਤੇ ਜਿਵੇਂ ਆਂਵਲਾ ਹੈ, ਆਂਵਲੇ ਦਾ ਵੀ ਕੋਈ ਹੁੰਦਾ ਵੀ ਮੈਂ ਸੁਣਦੀ ਹੁੰਦੀ ਸੀ ਆਪਣੇ ਪਾਪਾ ਤੋਂ ਵੀ ਇਹਦਾ ਵੀ ਇੱਕ ਮੌਸਮ ਹੁੰਦਾ, ਕਿਹੜੇ ਮੌਸਮ 'ਚ ਇਹਨੂੰ ਕਿਹੜੀ ਚੀਜ਼ ਦੇ ਨਾਲ ਕਿੱਦਾਂ ਖਾਣਾ ਹੈ। ਇਹਦੀ ਗੱਲ ਬਾਰੇ ਥੋੜ੍ਹਾ ਜਿਹਾ ਦੱਸੋਗੇ?
ਇਹਦਾ ਨਾ ਜੀ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਜਿਹੜੇ ਤਾਂ ਲੋਕੀ ਹਮੇਸ਼ਾ ਲਈ ਸ਼ੁਰੂ ਕਰ ਲੈਂਦੇ ਆ ਵੀ ਡੇਲੀ ਖਾਣਾ, ਉਹਨਾਂ ਲਈ ਤਾਂ ਹੈਗਾ ਕਿ ਇੱਕ ਦਿਨ ਛੱਡ ਦਿਓ ਵੀਕ ਦੇ ਵਿੱਚ, ਮਹੀਨੇ 'ਚ 4 ਦਿਨ ਛੱਡਣਾ, ਲਗਾਤਾਰ ਖਾਓ, ਕੋਈ ਪ੍ਰੋਬਲਮ ਨਹੀਂ ਹੈ।
ਹਾਂਜੀ। ਜੀ। ਅੱਛਾ ਜੀ।
ਔਰ ਆਮਲਾ ਜਿਹੜਾ ਹੈਗਾ ਇਹਦਾ ਜੇ ਪਾਊਡਰ ਲਿਆ ਜਾਵੇ ਤਾਂ ਸਭ ਤੋਂ ਗੁਣਕਾਰੀ ਆ, ਜਾਂ ਫਰੈਸ਼ ਆਮਲਾ ਜਦੋਂ ਆਉਂਦਾ ਉਦੋਂ ਇਹਦਾ ਫਰੈਸ਼ ਆਮਲੇ ਦਾ ਜੂਸ ਕੱਢ ਕੇ ਲਿਆ ਜਾਵੇ, ਉਹ ਬਹੁਤ ਗੁਣਕਾਰੀ ਆ।
ਅੱਛਾ ਜੀ। ਚਟਨੀ ਵੀ ਬਣਾ ਸਕਦੇ ਆਪਾਂ ਉਹਦੀ।
ਚਟਨੀ ਵੀ ਬਣਾ ਸਕਦੇ ਹੋ, ਪਰ ਜਿਹੜੀ ਤੁਸੀਂ ਚਟਨੀ ਦੀ ਗੱਲ ਕੀਤੀ ਹੈ ਉੱਥੇ ਆ ਕੇ ਪੈ ਗਿਆ ਵਿੱਚ ਸਵਾਦ, ਜਿੱਥੇ ਵਿੱਚ ਸਵਾਦ ਪੈ ਗਿਆ ਉਹ ਫਿਰ ਦਵਾਈ ਨਹੀਂ ਰਹੀ, ਉਹ ਦਵਾਈ ਨਹੀਂ ਰਹੀ।
ਹਾਂਜੀ। ਹਾਂ, ਨਿਰੋਲ ਨਹੀਂ ਰਿਹਾ ਹੋ ਨਾ।
ਕਿਉਂਕਿ ਜਦੋਂ ਰੱਬ ਨੇ ਅੱਜ ਤੱਕ ਕਿੱਕਰਾਂ ਨੂੰ ਮਤਲਬ ਦਾਖਾਂ ਨਹੀਂ ਲਾਈਆਂ, ਰੱਬ ਨੇ ਅੱਜ ਤੱਕ ਅੰਗੂਰ ਦੀ ਬੇਲ ਦੇ ਉੱਤੇ ਜਾਮਣਾਂ ਨਹੀਂ ਲਾਈਆਂ, ਤਾਂ ਅਸੀਂ ਕਿਉਂ ਅੰਗੂਰ ਤੇ ਜਾਮਣ ਨੂੰ ਇਕੱਠਾ ਕਰਦੇ ਹਾਂ?
ਜੀ ਜੀ। ਹਾਂਜੀ। ਸਹੀ ਗੱਲ ਹੈ, ਕਿਆ ਬਾਤ ਹੈ। ਇਕੱਠਾ ਕਿਉਂ ਕਰਦੇ ਆ, ਸਹੀ ਗੱਲ ਹੈ।
ਇਸ ਕਰਕੇ ਉਹ ਜਿਹੜੀਆਂ ਚੀਜ਼ਾਂ ਨੇ ਜਿੱਦਾਂ ਕੁਦਰਤ ਨੇ ਦਿੱਤੀਆਂ ਨੇ ਉੱਦਾਂ ਹੀ ਸਾਨੂੰ ਸੇਵਨ ਕਰਨੀਆਂ ਚਾਹੀਦੀਆਂ।
ਤੇ ਆਮਲਾ ਜਿਹੜਾ ਹੈਗਾ ਇਹ ਇੱਕ ਉਹ ਰਸਾਇਣ ਹੈ, ਇਹ ਰਸਾਇਣ ਹੈ ਜੀ।
ਜੀ।
ਬਾਤ ਪਿੱਤ ਕਫ ਤਿੰਨੇ ਦੋਸ਼ ਜੇ ਵਿਗੜੇ ਨੇ, ਤੁਸੀਂ ਇਹ ਇਕੱਲਾ ਸ਼ੁਰੂ ਕਰ ਦਿਓ, ਸਾਰਿਆਂ ਨੂੰ ਸੈੱਟ ਕਰ ਲੈਂਦਾ। ਇਹਦੇ 'ਚ ਇਹ ਗੁਣ ਹੈ।
ਅੱਛਾ ਜੀ।
ਤੇ ਇੱਕ ਤ੍ਰਿਫਲਾ ਪਾਊਡਰ ਹੈ, ਉਹ 'ਚ ਆਮਲਾ, ਹਰੜ, ਬੇਹੜਾ, ਉਹ ਵੀ ਬਾਤ ਪਿੱਤ ਕਫ ਨੂੰ ਕੰਟਰੋਲ ਕਰਦਾ।
ਹਾਂਜੀ।
ਇੱਕ ਭੂ ਅੰਮ੍ਰਿਤ ਹੈ, ਭੂਮੀ ਆਮਲਾ ਜੀ।
ਜੀ।
ਜ਼ਮੀਨ ਤੇ ਵਿਛੀ ਹੋਈ ਇੱਕ ਆਮਲੇ ਦੀ ਬੇਲ ਹੁੰਦੀ ਹੈ, ਸ਼ਾਇਦ ਤੁਸੀਂ ਕਦੇ ਸੁਣਿਆ ਕਿ ਨਹੀਂ ਸੁਣਿਆ।
ਨਹੀਂ।
ਇੱਕ ਆਮਲਾ ਉਹ ਜ਼ਮੀਨ ਤੇ ਵਿਛਦਾ, ਉਹਨੂੰ ਭੂਮੀ ਆਮਲਾ ਕਹਿੰਦੇ ਆ, ਵੀ ਉਹ ਜ਼ਮੀਨ ਤੇ ਹੀ ਵਿਛਦਾ, ਉਹਦੀ ਬੇਲ ਹੀ।
ਅੱਛਾ ਜੀ। ਅੱਛਾ ਜੀ। ਹਾਂਜੀ।
ਉਹਦਾ ਇਹ ਪੰਚਾਂਗ ਪੱਟਿਆ ਜਾਂਦਾ ਜੜ ਤੋਂ, ਵਿਦ ਫਲ, ਪੱਤੇ, ਤਣਾ, ਸੱਕ, ਜੜ ਸਭ ਕੁਝ ਲੈ ਕੇ ਉਹਨੂੰ ਫਿਰ ਧੋ ਕੇ ਔਲੂ ਦੇ ਵਿੱਚ ਚੰਗੀ ਤਰ੍ਹਾਂ ਅਸੀਂ ਉਹਨੂੰ ਫਿਰ ਡਰਾਈ ਕਰਦੇ ਹਾਂ।
ਅੱਛਾ ਜੀ, ਅੱਛਾ ਜੀ। ਅੱਛਾ ਜੀ।
ਡਰਾਈ ਕਰਕੇ ਫਿਰ ਉਹਦਾ ਪਾਊਡਰ ਬਣਦਾ ਹੈ।
ਅੱਛਾ ਜੀ।
ਉਹ ਜਿਹੜਾ ਪਾਊਡਰ ਹੈ ਉਹਦੇ ਵਿੱਚ ਫਿਰ ਦੋ ਤਿੰਨ ਚੀਜ਼ਾਂ ਅਸੀਂ ਹੋਰ ਮਿਕਸ ਕਰਦੇ ਹਾਂ। ਮੈਂ ਤੁਹਾਨੂੰ ਦਿਖਾਉਣਾ ਇਹ ਪਾਊਡਰ ਬਣਿਆ ਹੋਇਆ। ਮੈਂ ਫਾਰਮੂਲਾ ਬੋਲਣ ਜਾ ਰਿਹਾ, ਘਰੇ ਬਣਾਇਓ।
ਜੀ।
ਜਿਹੜੇ ਸਾਡੇ ਵੈਦ ਭਰਾ ਨੇ ਉਹ ਜ਼ਰੂਰ ਮਤਲਬ ਆਪਦੀ ਪ੍ਰੈਕਟਿਸ ਦੇ ਵਿੱਚ ਇਹਨੂੰ ਯੂਜ਼ ਕਰੋ। ਮੇਰੇ ਲਈ, ਮੇਰੇ ਜਿੰਨੇ ਵੀ ਆਉਣ ਵਾਲੇ ਸਾਡੇ ਕੋਲੇ ਪੇਸ਼ੈਂਟ ਆ, ਸਾਰਿਆਂ ਲਈ ਬਹੁਤ ਇਫੈਕਟਿਵ ਆ। ਤੁਸੀਂ ਵੀ ਕੋਸ਼ਿਸ਼ ਕਰੋ ਇਹ ਬਣਾ ਕੇ ਦਿਆ ਕਰੋ, ਕਿਉਂਕਿ ਹੁਣ ਅਸੀਂ ਇਕੱਲੇ ਇੱਕ ਨਾਰ 100 ਬਿਮਾਰ, ਅਸੀਂ ਇਕੱਲੇ ਕਿੰਨੇ ਕੁ ਨੂੰ ਦੇ ਦਾਂਗੇ? 140 ਕਰੋੜ ਦੀ ਆਬਾਦੀ ਦੇ ਵਿੱਚ ਘੱਟੋ ਘੱਟ ਤੁਸੀਂ ਮੰਨ ਕੇ ਚੱਲਿਓ 100 ਕਰੋੜ ਪੇਸ਼ੈਂਟ ਹੈ ਜਿਹਨੂੰ ਮਤਲਬ ਲੀਵਰ ਦੀ ਪ੍ਰੋਬਲਮ ਹੈ, ਪਰ ਪਰਵਾਹ ਕੋਈ ਨਹੀਂ ਕਰਦਾ। ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ, ਹੁਣ ਇਹਦੇ ਵਿੱਚ ਭੂਮੀ ਆਮਲਾ, ਪ੍ਰਵਾਲ ਪਿਸ਼ਟੀ ਤੇ ਗੁਦੰਤੀ ਭਸਮ, ਤਿੰਨ ਚੀਜ਼ਾਂ ਪਾਈਆਂ। ਇਹਦਾ ਨਾਂ ਰੱਖਿਆ ਗਿਆ ਭੂ ਅੰਮ੍ਰਿਤ ਪਾਊਡਰ। ਇਹ ਅੰਮ੍ਰਿਤ ਹੀ ਹੈ, ਘਰੇ ਬਣਾਓ, ਘਰੇ ਖਾਓ। ਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਭੂਮੀ ਆਮਲਾ ਜਿਹੜਾ ਹੈਗਾ ਉਹ ਪੇੜ ਵਾਲੇ ਆਮਲੇ ਤੋਂ ਵੀ ਗੁਣਕਾਰੀ ਆ। ਔਰ ਅਗਰ ਦੇਸ਼ ਦੁਨੀਆ ਦੇ ਵਿੱਚ ਲੀਵਰ ਦਾ ਸਭ ਤੋਂ ਵੱਡਾ ਕੋਈ ਟੌਨਿਕ ਆ ਜਾਂ ਲੀਵਰ ਦਾ ਗਾਰਡ ਆ ਜਾਂ ਟਰੀਟਮੈਂਟ ਆ, ਉਹ ਭੂਮੀ ਆਮਲਾ।
ਅੱਛਾ ਜੀ। ਜੀ। ਅੱਛਾ ਜੀ।
ਇਹ ਜੇ ਇਨਸਾਨ ਡੇਲੀ ਖਾਂਦਾ ਰਹੇ ਇੱਕ ਚਮਚਾ ਸਵੇਰੇ ਖਾਲੀ ਪੇਟ, ਤਾਂ ਇਹ ਸਮਝ ਲਓ ਵੀ ਲਾਈਫ ਦੇ ਵਿੱਚ ਐ ਉਹਨੂੰ ਲੱਗੂਗਾ ਵੀ ਸਰੀਰ ਦੇ ਵਿੱਚੋਂ ਮੋਟਾਪਾ ਵੀ ਗਾਇਬ ਹੋ ਰਿਹਾ, ਸਰੀਰ ਦੇ ਵਿੱਚੋਂ ਥਕਾਵਟ ਵੀ ਗਾਇਬ ਹੋ ਰਹੀ ਆ, ਸਰੀਰ ਦੇ ਵਿੱਚ ਜਿਵੇਂ ਅੱਖਾਂ ਦੀ ਕਮਜ਼ੋਰੀ ਸੀ, ਵਾਲ ਝੜਦੇ ਸੀ, ਹੋਰ ਕਿੰਨੀਆਂ ਹੀ ਬਿਮਾਰੀਆਂ ਜਿਹੜੀਆਂ ਨੇ ਉਹਨੂੰ ਇਹ ਕਵਰ ਕਰਦਾ ਇਕੱਲਾ ਭੂਮੀ ਆਮਲਾ।
ਕਿਆ ਬਾਤ, ਕਿਆ ਬਾਤ ਹੈ।
ਔਰ 2-3 ਰੁਪਏ 4 ਰੁਪਏ ਰੋਜ਼ ਦਾ ਖਰਚਾ ਨਹੀਂ ਹੈਗਾ।
ਹਾਂਜੀ।
ਆਪਾਂ ਖੜ੍ਹੇ ਹੀ ਮੰਨ ਲਓ ਇੱਕ ਚਾਹ ਦਾ ਕੱਪ ਲੈਣ ਲੱਗੇ 20 ਰੁਪਏ ਖਰਚ ਦਿੰਦੇ ਹਾਂ ਔਰ ਜ਼ਹਿਰ ਪੀ ਜਾਂਦੇ ਹਾਂ।
ਬਿਲਕੁਲ ਸਹੀ ਗੱਲ ਹੈ।
ਇਹ ਜਿਹੜੀਆਂ ਚੀਜ਼ਾਂ ਨੇ ਇਹ ਲੈਣੀਆਂ ਚਾਹੀਦੀਆਂ ਨੇ, ਔਰ ਜਿੰਨੇ ਵੀ ਲੋਕੀ ਇਹਨਾਂ ਗੱਲਾਂ ਵੱਲ ਧਿਆਨ ਦੇ ਰਹੇ ਨੇ। ਔਰ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਦਾ, ਆਮਲੇ ਦਾ ਜੂਸ ਮਿਲਦਾ ਮਾਰਕੀਟ 'ਚ ਬੋਤਲਾਂ 'ਚ ਬੰਦ, ਐਲੋਵੀਰਾ ਦਾ ਬੰਦ।
ਹਾਂਜੀ।
ਇਹ ਜਿਹੜੇ ਬੰਦ ਜੂਸ ਨੇ ਨਾ, ਇਹਨਾਂ 'ਚ ਪ੍ਰਜ਼ਰਵੇਟਿਵ ਪੈਣਾ ਹੀ ਪੈਣਾ, ਇਹਨਾਂ ਦੇ ਰਿਜ਼ਲਟ ਘੱਟ ਹੁੰਦੇ ਨੇ, ਪਰ ਇਹ ਵੀ ਪੀਣ ਨਾਲ ਫਾਇਦਾ ਜ਼ਰੂਰ ਹੁੰਦਾ ਜਿੰਨਾ ਸਾਨੂੰ ਰੋਅ ਤੋਂ ਮਿਲ ਸਕਦਾ।
ਜੀ ਜੀ ਜੀ।
ਇਸ ਕਰਕੇ ਰੋਅ ਮਟੀਰੀਅਲ ਜਿਹੜਾ ਹੈਗਾ ਜ਼ਿਆਦਾ ਯੂਜ਼ ਕਰਨਾ ਚਾਹੀਦਾ। ਆਮਲੇ ਵਗੈਰਾ ਆਪਦੇ ਘਰੇ ਰਸੋਈ 'ਚ ਫਰਿੱਜ 'ਚ ਲਿਆ ਕੇ ਭਰ ਦਿਓ। ਮੈਨੂੰ ਇੱਕ ਵਾਰੀ ਫੋਟੋ ਖਿੱਚ ਕੇ ਮੇਰੇ WhatsApp 'ਤੇ ਭੇਜ ਦਿਓ ਵੀ ਗੋਇਲ ਸਾਹਿਬ ਆਪਾਂ ਚੇਂਜ ਕਰਤਾ, ਤੁਹਾਨੂੰ ਮੈਂ ਭੂਮੀ ਆਮਲਾ ਫ੍ਰੀ ਭੇਜੂੰਗਾ ਘਰੇ। ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ।
ਗੋਇਲ ਸਾਹਿਬ, ਮੈਨੂੰ ਤਾਂ ਨਾ ਅੱਜ ਇੱਦਾਂ ਲੱਗਦਾ ਜਿਵੇਂ ਮੈਂ ਨਾ ਪਿੱਛੇ ਕੋਈ 500-600 ਸਾਲ ਪਿੱਛੇ ਨੂੰ ਚਲੇ ਗਈ ਹਾਂ, ਮੈਂ ਕਿਸੇ ਰਿਸ਼ੀ ਮੁਨੀ ਦੇ ਨਾਲ ਗੱਲ ਕਰ ਰਹੀ ਹਾਂ ਔਰ ਉਹੀ ਔਰਾ ਮੈਨੂੰ ਮਹਿਸੂਸ ਹੋ ਰਿਹਾ, ਉਹੀ ਗੱਲਾਂ ਹੋ ਰਹੀਆਂ ਨੇ ਤੇ ਉਹ ਆਪ ਮੁਹਾਰੇ ਪਤਾ ਨਹੀਂ ਕਿੱਦਾਂ ਆਮਦ ਹੋ ਰਹੀਆਂ ਨੇ ਵੀ ਉਹ ਗੱਲਾਂ ਤੁਹਾਡੇ ਨਾਲ ਡਿਸਕਸ ਕਰੀ ਜਾਵਾਂ ਤੇ ਵੀ ਕਿੰਨਾ ਖਜ਼ਾਨਾ ਹੈ ਕਿਉਂਕਿ ਜਿਹੜੇ ਵੈਦ ਹੁੰਦੇ ਸੀ ਪੁਰਾਣੇ ਜ਼ਮਾਨੇ ਦੇ ਵਿੱਚ, ਅੱਜ ਵੀ ਬਹੁਤ ਘੱਟ ਨੇ ਵੈਦ, ਪਰ ਦੂਜੀਆਂ ਚੀਜ਼ਾਂ ਜ਼ਿਆਦਾ ਹੋ ਗਈਆਂ ਨੇ, ਭਾਰੂ ਹੋ ਗਈਆਂ ਨੇ।
ਕਿਆ ਬਾਤ ਹੈ, ਬਿਲਕੁਲ
ਉਸ ਜ਼ਮਾਨੇ ਦੇ ਵਿੱਚ ਇਸ ਕਰਕੇ ਵੀ ਅਸਰ ਹੁੰਦਾ ਸੀ ਦਵਾਈ ਦਾ, ਕਿਉਂਕਿ ਭੋਲਾਪਣ ਹੁੰਦਾ ਸੀਗਾ, ਇਮਾਨਦਾਰੀ ਹੁੰਦੀ ਸੀ।
ਬਿਲਕੁਲ ਹੁੰਦਾ।
ਜਿਵੇਂ ਹੁਣ ਤੁਸੀਂ ਕਿਹਾ ਕਿ ਮੈਨੂੰ ਤਾਂ ਭੋਲੇ ਬਾਬਾ ਨਜ਼ਰ ਆਉਂਦੇ ਨੇ ਆਪਣੇ ਪੇਸ਼ੈਂਟ ਦੇ ਵਿੱਚੋਂ।
ਹਾਂ ਹਾਂ,
ਦੇਖੋ ਅੱਜ ਇੱਦਾਂ ਦੀ ਸੋਚ ਹੈਗੀ ਕਿਸੇ ਦੀ?
ਬਹੁਤ ਰਿਹਾ।
ਡਾਕਟਰ ਤਾਂ ਕਹਿੰਦੇ ਵੀ ਅੱਛਾ ਬੰਦਾ ਆਇਆ, ਇਹਨੂੰ ਕਿੰਨਾ ਕੁ ਰਗੜ ਲੈ, ਤੇ ਕੋਈ ਪੈਸਾ ਹੈ ਕਿ ਇਹਨਾਂ ਨੂੰ ਖਿੱਚ ਲੈ ਦੀ ਜੇਬ ਖਾਲੀ ਕਰ ਦੇਵਾਂ। ਪਰ ਤੁਹਾਡੇ ਵਰਗੇ ਜਿਹੜੇ ਗੋਇਲ ਸਾਹਿਬ ਹੈਗੇ ਨੇ ਵੈਦ ਹਕੀਮ, ਉਹ ਜਿਹੜੇ ਉਹਨਾਂ ਨੂੰ ਨਮਸਕਾਰ ਆ, ਪ੍ਰਣਾਮ ਆ, ਕਿਉਂਕਿ ਉਹਨਾਂ ਨੇ ਆਪਣਾ ਵਿਰਸਾ, ਆਪਣੀ ਉਹ ਚੀਜ਼ ਨੂੰ ਸੰਭਾਲ ਕੇ ਰੱਖਿਆ ਹੈ। ਅੱਜ ਵੀ ਸੱਤਿਆਵਾਨ ਲੋਕ ਹੈਗੇ ਆ।
ਇਹ ਮਾਂ ਬਾਪ ਦੇ ਦਿੱਤੇ ਸੰਸਕਾਰ ਹੁੰਦੇ ਨੇ ਜੀ।
ਬਿਲਕੁਲ ਬਿਲਕੁਲ, ਕਿਉਂਕਿ ਬਹੁਤ ਸੋਹਣੀ ਗੱਲ ਲੱਗੀ ਇਹ ਸਭ ਤੋਂ ਮੈਨੂੰ ਤੁਹਾਡੀ ਗੱਲ ਵਧੀਆ ਲੱਗੀ ਕਿ ਤੁਸੀਂ ਕਿੰਨਾ ਸੋਚਦੇ ਹੋ ਲੋਕਾਂ ਵਾਸਤੇ। ਤੁਸੀਂ ਆਪਣੇ ਜਿਹੜੇ ਪੇਸ਼ੈਂਟ ਨੇ ਉਹਨਾਂ ਵਿੱਚੋਂ ਤੁਸੀਂ ਭੋਲੇ ਸ਼ੰਕਰ ਨੂੰ ਦੇਖ ਰਹੇ ਹੋ, ਦੇਵੀ ਦੇਵਤਾ ਨੂੰ ਦੇਖ ਰਹੇ ਹੋ। ਕਿ ਜਿਵੇਂ ਹੁਣ ਪੰਜ ਤੱਤ ਨੇ, ਇਹ ਸਾਡੇ ਦੇਵਤੇ ਹੀ ਨੇ, ਕਿਉਂਕਿ ਉਹਨਾਂ ਨਾਲ ਸਾਡਾ ਸਰੀਰ ਚੱਲਦਾ।
ਦੇਵਤੇ ਹੈ ਜੀ।
ਜੇ ਉਹਨਾਂ ਚੋਂ ਇੱਕ ਵੀ ਘਟ ਗਿਆ ਖਵਾਜਾ, ਪਾਣੀ ਘਟ ਗਿਆ ਤਾਂ ਕਹਿੰਦੇ ਜੀ ਡੀਹਾਈਡਰੇਸ਼ਨ ਹੋ ਗਈ, ਬੰਦਾ ਗਿਆ।
70% ਬਾਡੀ 'ਚ ਪਾਣੀ ਹੈ ਜੀ, ਬਾਕੀ ਬਚਿਆ ਕੀ?
70% ਤਾਂ ਖਵਾਜਾ ਹੀ ਆ ਸਾਰਾ।
ਹਾਂ,
ਕਹਿੰਦੇ ਨੇ ਜੋ ਬ੍ਰਹਿਮੰਡ 'ਚ ਆ ਉਹੀ ਸਾਡੇ ਅੰਦਰ ਆ, ਪਿੰਡ ਦੇ ਵਿੱਚ ਆ।
ਉਹੀ ਅੰਦਰ ਹੈ ਜੀ। ਹਾਂ,
ਸੋ ਆਪਾਂ ਦੇਖਦੇ ਹਾਂ ਧਰਤੀ ਦੇ ਉੱਤੇ 70% ਪਾਣੀ ਆ। ਸੋ ਇਹ ਜਿਹੜੀ ਧਰਤੀ ਰੱਬ ਨੇ ਬਣਾਈ ਹੈ, ਇਹਦੇ ਵਿੱਚ ਵੀ 70% ਪਾਣੀ ਆ, ਬਾਕੀ ਹੋਰ ਤੱਤ ਨੇ ਸਾਰੇ। ਆਪਾਂ ਸਾਰੀ ਜਿਵੇਂ ਅਗਨੀ ਆ, ਜਠਾਰਨੀ ਅਗਨੀ ਹੁੰਦੀ ਸਾਡੀ ਪੇਟ ਦੇ ਵਿੱਚ, ਜਿਹਨੇ ਸਾਡਾ ਖਾਣਾ ਹਜ਼ਮ ਕਰਨਾ ਹੈ, ਸਾਰਾ ਕੁਝ ਸ਼ੁੱਧ ਰੱਖਣਾ ਹੈ। ਤੇ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਜਿਵੇਂ ਆਪਾਂ ਕਈ ਵਾਰੀ ਸਪਤਸ਼ਤੀ ਦਾ ਪਾਠ ਕਰੀਦਾ, ਤਾਂ ਉਹਦੇ ਵਿੱਚੋਂ ਮੈਨੂੰ ਕਈ ਚੀਜ਼ਾਂ ਦੇਖਣ ਮਿਲਦੀਆਂ, ਪੜ੍ਹਦੀਆਂ, ਤਾਂ ਮੈਂ ਕਿਹਾ ਵੀ ਆਹ ਚੀਜ਼ਾਂ ਤਾਂ ਸਾਰੀਆਂ ਉਹਦੇ ਨਾਲ ਰਿਲੇਟ ਕਰਦੀਆਂ ਪਈਆਂ ਨੇ, ਪੰਜਾਂ ਤੱਤਾਂ ਦੇ ਨਾਲ।
ਹਾਂ, ਰਿਲੇਟ ਕਰਦੇ ਹਾਂ।
ਨਾੜੀ ਦੋਸ਼ ਆ ਜਾਂ ਉਹ ਇਹ ਤ੍ਰਿਦੋਸ਼ ਨੇ, ਜਾਂ ਸਾਡੀਆਂ ਆਯੁਰਵੇਦ ਦੇ ਵਿੱਚ ਦਵਾਈਆਂ ਨੇ, ਜੜੀਆਂ ਬੂਟੀਆਂ ਨੇ। ਆਪਾਂ ਕਹਿੰਦੇ ਸੱਤ ਦੇਵੀਆਂ, ਨੌ ਦੇਵੀਆਂ ਦਾ ਕਰਦੇ ਆ, ਉਹਦੇ ਵਿੱਚ ਹੁੰਦਾ ਨਾ ਪਹਿਲੀ ਦੇਵੀ ਮਾਂ ਜਿਹੜੀ ਆ, ਉਹਦਾ ਕਿਸੇ ਨਾ ਕਿਸੇ ਜੜੀ ਬੂਟੀ ਦੇ ਨਾਲ ਕੀਤਾ ਹੁੰਦਾ ਨਾ।
ਪਹਿਲੇ ਸ਼ੈਲਪੁੱਤਰੀ, ਦੂਸਰੀ ਬ੍ਰਹਮਚਾਰਨੀ, ਤੀਸਰੀ ਚੰਦਰਘੰਟਾ, ਚੌਥੀ ਕੁਸ਼ਮੰਡਾ, ਪੰਜਵੀਂ ਸਕੰਦ ਮਾਤਾ, ਛਠੀ ਕਾਤਿਆਇਨੀ, ਅੱਠਵੀਂ ਕਾਲਰਾਤਰੀ, ਨੌਵੀਂ ਮਹਾਗੌਰੀ।
ਸ਼ੈਲਪੁੱਤਰੀ, ਬ੍ਰਹਮਚਾਰਨੀ, ਮਹਾਗੌਰੀ,
ਇਹ ਚੀਜ਼ਾਂ ਸਾਰੀਆਂ ਜੁੜੀਆਂ ਹੋਈਆਂ, ਰਿਲੇਟਡ ਰਿਲੇਟਡ ਰਿਲੇਟਡ।
ਇਹ ਜੁੜੀਆਂ ਹੋਈਆਂ ਨੇ ਨਾ। ਮੈਂ ਜਦੋਂ ਨਾ ਪਾਠ ਕਰਦੀ ਹੁੰਦੀ ਸੀਗੀ ਨਾ, ਪਹਿਲਾਂ ਤਾਂ ਆਪਾਂ ਚਲੋ ਵੈਸੇ ਜਿਵੇਂ ਕਰਦੇ ਹੁੰਦਾ ਬੱਚਾ ਨਾ, ਨਾ ਸਮਝ ਵਿੱਚ, ਹਾਂਜੀ ਭਗਵਾਨ ਜੀ ਦਾ ਪਾਠ ਕਰਨਾ ਹੈ।
ਹੂੰ ਹੂੰ ਹੂੰ
ਹੌਲੀ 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 ਮੈਂ ਜਦੋਂ ਪਾਠ ਕਰਦੀ ਕਰਦੀ ਇੱਕ ਦਿਨ ਦਿਮਾਗ 'ਚ ਸਮਝ ਆਈ, ਮੈਂ ਕਿਹਾ ਇਹ ਚੀਜ਼ਾਂ ਤਾਂ ਸਾਰੀਆਂ ਜੜੀਆਂ ਬੂਟੀਆਂ ਦੇ ਨਾਮ ਨੇ, ਇਹਦਾ ਮਤਲਬ ਇਹ ਦੇਵੀਆਂ ਦਾ ਇਹਨਾਂ ਵਿੱਚ ਵਾਸ ਆ, ਇਹ ਉਹੀ ਨੇ ਸਾਰੀਆਂ, ਕਿਉਂਕਿ ਸਾਨੂੰ ਦੇ ਰਹੀਆਂ ਨੇ, ਸਾਡੇ ਜੀਵਨ ਦੇ ਰਹੀਆਂ ਨੇ।
ਸਪਤਸਤੀ ਦਾ ਜਿਹੜਾ ਪਾਠ ਹੈ ਨਾ ਜੀ, ਉਹਦੇ 'ਚ ਇੱਥੋਂ ਲੈ ਕੇ ਪੈਰਾਂ ਤੱਕ ਐਵਰੀਥਿੰਗ, ਇੱਕ ਇੱਕ ਚੀਜ਼ ਦੇ ਉੱਤੇ ਉਹਨੇ ਰਕਸ਼ਾ ਲਿਖੀ ਹੋਈ ਹੈ, ਕਵਚ ਹੈ ਉਹ ਮਾਤਾ ਦਾ, ਉਹ ਬਣਿਆ ਹੋਇਆ।
ਹਾਂਜੀ, ਪੂਰਾ ਨਾੜੀਆਂ ਦਾ ਰਕਸ਼ਾ ਲਿਖੀ ਹੋਈ ਆ, ਕਵਚ ਆ ਮਾਤਾ ਦਾ।
ਤੁਸੀਂ ਬੜਾ ਵਧੀਆ ਅੱਜ ਗੱਲ ਕੀਤੀ ਆ, ਇਹ ਉਸ ਮਾਤਾ ਰਾਣੀ ਦੀ ਕਿਰਪਾ।
ਜੀ
ਮੈਂ ਆਪਣੀ ਮਾਂ ਨੂੰ ਪੁੱਛਿਆ ਸੀ ਇੱਕ ਵਾਰੀ ਵੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਵਾਸਤੇ ਮਾਂ ਮੰਤਰ ਦੱਸ ਦੇ ਕੋਈ।
ਜੀ।
ਮੇਰੀ ਮਾਂ ਅਨਪੜ੍ਹ ਸੀ ਔਰ ਮਾਵਾਂ ਸਭ ਦੀਆਂ ਅਨਪੜ੍ਹ ਰਹੀਆਂ ਨੇ ਤਕਰੀਬਨ, ਬਹੁਤ ਘੱਟ ਲੋਕ ਨੇ ਜਿਨ੍ਹਾਂ ਨੂੰ, ਪਰ ਹਾਂ, ਪਰ ਉਹਨਾਂ ਨੇ ਮੈਨੂੰ ਇੱਕੋ ਹੀ ਗੱਲ, ਕਿਤਾਬ ਫੜਾਈ, ਛੋਟੀ ਜਿਹੀ ਐਡੀ ਸੀ ਉਹ,
ਪਰ ਜ਼ਹਿਨੀ ਤੌਰ ਤੇ ਪੜ੍ਹੇ ਹੁੰਦੇ ਸੀ ਉਹ। ਜੀ।
ਕਹਿੰਦੀ ਪੁੱਤ ਹੋਰ ਕੁਛ ਨਾ ਕਰੀਂ, ਇੱਕ ਹਨੂੰਮਾਨ ਚਾਲੀਸਾ ਪੜ੍ਹਿਆ ਕਰ, ਇੱਕ ਆ ਸਪਤਸ਼ਤੀ ਦਾ ਪਾਠ ਬਸ।
ਜੀ ਜੀ
ਲੋ ਨੂਰੀ ਜੀ, ਮੈਂ ਨਹੀਂ ਛੱਡਿਆ ਉਹ। ਔਰ ਸ਼ਾਇਦ ਉਹਦੇ ਕਰਕੇ ਮੇਰੇ ਮਨ 'ਚ ਇਹ ਰਹਿਮ ਰਿਹਾ ਕਿ ਮੈਂ ਪਹਿਲੇ ਦਿਨ ਤੋਂ ਇੱਕ ਤਾਂ ਦਸਵੰਧ ਕੱਢਦਾ ਜੀ, ਮੈਂ ਵਕਤ ਦਾ ਵੀ ਦਸਵੰਧ ਕੱਢਦਾ, ਜਿਹਦੇ 'ਚ ਅਸੀਂ ਘੰਟਾ ਡੇਢ ਘੰਟਾ ਰੋਜ਼ ਸਵੇਰੇ ਗੁਰਦੁਆਰਾ ਸਾਹਿਬ 'ਚ ਸੇਵਾ ਕਰਕੇ ਆਉਂਦੇ ਹਾਂ।
ਜੀ ਜੀ ਜੀ, ਕਿਆ ਬਾਤ,
ਪਹਿਲੇ ਫੇਸ ਖੋਖਾ ਮਾਰਕੀਟ ਦੇ ਨਾਲ ਸਵੇਰੇ ਸਵੇਰੇ, ਕੋਈ ਫੀਸ ਨਹੀਂ ਉੱਥੇ, ਕੋਈ ਦਵਾਈਆਂ ਦੇ ਖਰਚੇ ਨਹੀਂ ਉੱਥੇ, ਉਹ ਲੋਕ ਆਉਂਦੇ ਨੇ ਜਿਹੜੇ ਅਫੋਰਡ ਨਹੀਂ ਕਰ ਪਾਉਂਦੇ।
ਵਾਹ ਵਾਹ, ਕਿਆ ਬਾਤ ਹੈ। ਜੀ ਜੀ ਜੀ,
ਇਹ ਸਾਡਾ ਵਕਤ ਦਾ ਉੱਥੇ ਇੱਕ ਜਿਹੜੀਆਂ ਦਵਾਈਆਂ ਵੰਡਦੇ ਆ, ਉਹ ਸਾਡਾ ਦਵਾਈਆਂ ਦਾ ਦਸਵੰਧ। ਦੇਖੋ ਦਵਾਈ ਬਣੀ ਕੁਆਂਟਲ, ਅਸੀਂ ਉਹ 'ਚੋਂ ਪਹਿਲਾਂ 10 ਕਿੱਲੋ ਬਾਹਰ ਕੱਢ ਦੇਣੀ ਆ, ਉਹ ਵੰਡਣੀ ਵੰਡਣੀ ਆ।
ਦਸਵੰਧ ਨਿਕਲਦਾ ਹੈ। ਹਾਂਜੀ,
ਫਿਰ ਜਿਹੜਾ ਉਹ 90 ਕਿੱਲੋ ਦਵਾਈਆਂ ਵੇਚ ਕੇ ਪੈਸਾ ਆਉਂਦਾ, ਫਿਰ ਉਹ 'ਚੋਂ ਦਸਵੰਧ ਕੱਢਣਾ।
ਕਿਆ ਬਾਤ ਹੈ।
ਮਤਲਬ ਇਹ ਨਹੀਂ ਹੈ ਵੀ ਇੱਕ ਵਾਰੀ ਉਹ ਕੱਢ ਲਿਆ, ਫਿਰ ਉਹ ਪੈਸੇ ਦੇ ਨਾਲ ਕੀ ਕਰਨਾ, ਜਿਵੇਂ ਕਿਤੇ ਲੋੜ ਹੈ, ਲੋੜਵੰਦਾਂ ਨੂੰ ਕਿਤੇ ਲੰਗਰ ਭੇਜਣਾ, ਕੁਛ ਹੋਰ।
ਜੀ
ਹੁਣ ਜਿਵੇਂ ਪਿੱਛੇ ਜੇ ਮੈਂ ਬਾਬਾ ਜੀ ਤੋਂ ਡਰ ਕੇ ਕਹਿੰਦਾ ਤੁਹਾਡੇ ਨਾਲ ਗੱਲ ਕਰ ਰਿਹਾ, ਤੁਸੀਂ ਅਧਿਆਤਮਿਕ ਗੱਲ ਕੀਤੀ, ਸਮਝ ਆ ਗਈ ਕਿ ਕੁਛ ਲੋਕਾਂ ਨੂੰ ਜਿਵੇਂ ਰਾਸ਼ਨ ਭੇਜਣਾ, ਕੁਛ ਹੋਰ ਕਰਨਾ, ਉਹ ਅਸੀਂ ਆਪਦੀ ਜਦ ਕਿ ਕੰਪਨੀ ਵੱਲੋਂ ਕਰਦੇ ਰਹਿੰਦੇ ਹਾਂ।
ਜੀ ਜੀ
ਉਹਦੇ ਨਾਲ ਇਹ ਹੁੰਦਾ ਕਿ ਇੱਕ ਤਾਂ ਸਕੂਨ ਦੀ ਜ਼ਿੰਦਗੀ ਹੈ ਜੀ, ਨੀਂਦ ਵਧੀਆ।
ਜੀ,
ਔਰ ਸਾਡੇ ਜਿਹੜੇ ਪੇਸ਼ੈਂਟ ਆ, ਮੈਨੂੰ ਤਾਂ ਐਂ ਲੱਗਦਾ ਹੁੰਦਾ ਕਈ ਵਾਰੀ ਮੇਰੇ ਮੂਹਰੇ ਬੈਠੇ ਕਹੀ ਜਾਣਗੇ, ਗੋਇਲ ਸਾਹਿਬ ਦਵਾਈ ਲੈ ਗਏ ਸੀ, ਆਹ ਪਹਿਲਾਂ ਨਾਲੋਂ 50% ਫਾਇਦਾ ਹੋ ਗਿਆ। ਮੈਂ ਸੋਚੀ ਜਾਂਦਾ ਇਹਨੂੰ ਕਾਹਦੇ ਨਾਲ ਹੋ ਗਿਆ, ਫਿਰ ਕਹਿੰਦਾ ਬਾਬਾ ਜੀ ਤੁਸੀਂ ਕਰਨ ਵਾਲੇ ਹੋ।
ਹਾਂ ਹਾਂ ਹਾਂ, <laughs>
ਕਿਉਂਕਿ ਆਯੁਰਵੇਦ ਜਿਹੜਾ ਹੈਗਾ ਉਹ ਇੰਨੀ ਛੇਤੀ ਫਾਇਦਾ ਨਹੀਂ ਕਰਦਾ।
ਜੀ ਜੀ ਜੀ
ਮੈਨੂੰ ਜੇ ਕੋਈ ਪਹਿਲੇ ਮਹੀਨੇ 'ਚ 10-15 ਨੰਬਰ ਵੀ ਦੇ ਦੇਵੇ, ਅਸੀਂ ਕਹਿੰਦੇ ਹੁਣ ਅਸੀਂ ਬੜੀ ਵੱਡੀ ਜੰਗ ਜਿੱਤ ਲਈ ਹੋਈ ਆ ਵੀ ਹੁਣ ਇਹ ਠੀਕ ਹੋ ਜਾਊਗਾ 5-6 ਮਹੀਨੇ 'ਚ।
ਜੀ ਜੀ ਜੀ,
ਪਰ ਜਦੋਂ ਕੋਈ ਆ ਕੇ ਕਹਿੰਦਾ ਮੈਨੂੰ 50% ਫਾਇਦਾ, ਮੇਰਾ ਲੀਵਰ ਨਹੀਂ ਸੀ, ਮੇਰਾ ਮਾਈਗ੍ਰੇਨ ਸੀ, 50-60% ਮੈਂ ਤਾਂ ਠੀਕ ਲੱਗਦੀ ਹਾਂ ਪਹਿਲਾਂ ਨਾਲੋਂ ਜਾਂ ਲੱਗਦਾ, ਤਾਂ ਫਿਰ ਮੈਂ ਉੱਥੇ ਬਾਬਾ ਜੀ ਕੰਨੀ ਲਿਬ ਲਾ ਦਿੰਦਾ ਹੁੰਦਾ ਵੀ ਇਹ ਤੇਰਾ ਕੰਮ ਕੀਤਾ ਹੋਇਆ, ਮੇਰੇ ਤੋਂ ਤਾਂ ਇਹ ਹੋਇਆ ਨਹੀਂ।
ਹਾਂ ਹਾਂ ਹਾਂ, ਸਹੀ। ਨਹੀਂ ਹੈ ਤਾਂ ਰਹਿਮਤ ਉਹਨਾਂ ਦੀ ਹੈ ਨਾ, ਸ਼ਿਫਾ ਹੁੰਦੀ ਹੈ ਨਾ।
ਤਾਂ ਇਹ ਵੱਡੀ ਗੱਲ। ਹਾਂ,
ਕਹਿੰਦੇ ਆਪਾਂ ਕੰਮ ਕਰਦੇ ਹਾਂ ਤਾਂ ਪਰਮਾਤਮਾ ਦਾ ਤੁਹਾਡੇ ਤੇ ਜਿਹੜਾ ਕਿਰਪਾ ਹੁੰਦੀ ਆ, ਤੁਸੀਂ ਤਾਂ ਵੈਸੇ ਨਾ ਹੈ, ਤੁਹਾਡਾ ਵਰਦਾਨ ਆ, ਤੁਹਾਨੂੰ ਵਰਦਾਨ ਮਿਲਿਆ ਹੋਇਆ ਇਹ।
ਬਿਲਕੁਲ, ਇਹ ਲੋਕਾਂ ਨੇ ਦਿੱਤਾ ਜੀ।
ਹਾਂਜੀ, ਇਹ ਪਰਮਾਤਮਾ ਵੱਲੋਂ ਤੁਹਾਨੂੰ ਵਰਦਾਨ ਮਿਲਿਆ ਕਿ ਤੁਸੀਂ ਲੋਕਾਂ ਨੂੰ ਰਾਜੀ ਕਰਕੇ ਉਹਨਾਂ ਨੂੰ ਸੈੱਟ ਕਰਨਾ ਹੈ।
ਜੀ,
ਤੇ ਕਿੰਨਾ ਸੋਹਣਾ ਹੈ, ਕਿੰਨਾ ਵਧੀਆ ਤਰੀਕਾ ਹੈ। ਤੁਸੀਂ ਕਿੰਨੇ ਸਾਰੇ ਦਸਵੰਧ ਕੱਢਦੇ ਹੋ, ਟਾਈਮ ਦਾ ਵੀ ਕੱਢਦੇ ਹੋ, ਪੈਸਿਆਂ ਚੋਂ ਵੀ ਕੱਢਦੇ ਹੋ, ਦਵਾਈ ਦੇ ਵਿੱਚੋਂ ਵੀ ਕੱਢਦੇ ਹੋ। ਤੇ ਮੈਂ ਆਪਣੇ ਮਨ ਚੋਂ ਵੀ ਕੱਢਦੀ ਹੁੰਦੀ ਹਾਂ ਦਸਵੰਧ ਨਾ, ਪਤਾ ਕਿੱਦਾਂ?
<laughs> ਉਹ ਵੀ ਦੱਸ ਦਿਓ।
ਵਿਚਾਰਾਂ ਦਾ।
ਹਾਂ
ਮੈਂ ਮੌਨ ਹੋ ਕੇ ਇਕੱਲਾ ਇੱਥੋਂ ਨਹੀਂ ਮੌਨ ਹੁੰਦੀ, ਮੈਂ ਮਨ ਨੂੰ ਵੀ ਮੌਨ ਕਰਾਉਂਦੀ ਹਾਂ ਵੀ ਹੁਣ ਚੁੱਪ, ਜਿਹੜੇ ਅੰਦਰ ਹੁੰਦੇ ਆ ਉਹ ਬਾਹਰ ਕੱਢ ਦਿੰਦੀ ਹਾਂ, ਦਸਵੰਧ ਕੱਢ ਦਿੰਦੀ ਉਹਨਾਂ ਦਾ, ਵਿਚਾਰਾਂ ਦਾ।
ਹਾਂ, <laughs> ਉਹ ਵੀ ਜ਼ਰੂਰੀ ਹੈ, ਉਹ ਵੀ ਜ਼ਰੂਰੀ, ਉਹ ਵੀ ਬਹੁਤ ਜ਼ਰੂਰੀ।
ਉਹ ਵੀ ਬਹੁਤ ਜ਼ਰੂਰੀ ਆ। ਕਿਆ ਬਾਤ ਹੈ। ਦੇਖੋ ਮੈਂ ਫੋਨ 'ਤੇ ਤੁਹਾਡੇ ਨਾਲ ਗੱਲ-ਗੁਲ ਕਰਦੀ ਰਹਿੰਦੀ ਸੀ, ਹਮੇਸ਼ਾ ਪੁੱਛਦੀ ਹੁੰਦੀ ਸੀਗੀ ਮੈਂ ਇੱਦਾਂ ਮੈਨੂੰ ਆਹ ਪ੍ਰੋਬਲਮ ਹੋ ਰਹੀ, ਮੈਂ ਕੀ ਕਰਾਂ।
<laughs>
ਆਪਣੀ ਗੱਲ ਹੁਣ ਤੱਕ ਫੋਨ 'ਤੇ ਹੁੰਦੀ ਹੁੰਦੀ ਸੀ ਨਾ। ਤੇ ਮੈਨੂੰ ਕਈਆਂ ਨੇ ਪੁੱਛਣਾ ਤੁਹਾਡੀ ਸਕਿਨ ਦਾ ਕੀ ਰਾਜ਼ ਆ, ਤੁਹਾਡੇ ਵਾਲਾਂ ਦਾ ਕੀ ਰਾਜ਼ ਆ। ਤੇ ਮੈਂ ਅੱਜ ਇਹੀ ਕਹਾਂਗੀ ਵੀ ਫੋਨ 'ਤੇ ਗੱਲ ਕਰਕੇ ਪੁੱਛਦੀ ਹੁੰਦੀ ਸੀ, ਕਿਉਂਕਿ ਸਾਨੂੰ ਮੇਕਅਪ ਦੇ ਵਿੱਚ ਰਹਿਣਾ ਪੈਂਦਾ, ਸਟੂਡੀਓ ਦੇ ਵਿੱਚ ਕਿੰਨੇ ਕਿੰਨੇ ਘੰਟੇ ਮੇਕਅਪ ਦੇ ਵਿੱਚ ਸਕਿਨ ਖਰਾਬ ਹੋ ਜਾਂਦੀ ਆ। ਤੁਹਾਨੂੰ ਫੋਨ ਕਰਕੇ ਪੁੱਛਦੀ ਹੁੰਦੀ ਸੀ ਵੀ ਕਿੱਦਾਂ ਕਰੀਏ। ਸੋ ਅੱਜ ਮੈਨੂੰ ਇੰਨੀ ਖੁਸ਼ੀ ਹੋ ਰਹੀ ਆ ਕਿ ਆਪਾਂ ਨੂੰ ਅੱਜ ਇਕੱਠੇ ਬੈਠ ਕੇ ਇੰਨੀਆਂ ਸਾਰੀਆਂ ਗੱਲਾਂ, ਅੱਜ ਮੇਰਾ ਦਿਲ ਕਰਦਾ ਮੈਂ ਢੇਰ ਸਾਰੀਆਂ ਗੱਲਾਂ ਕਰਾਂ ਤੁਹਾਡੇ ਨਾਲ, ਸਾਰੀਆਂ ਬਿਮਾਰੀਆਂ ਬਾਰੇ ਪੁੱਛ ਲਵਾਂ।
ਹਾਂ, ਬਿਲਕੁਲ
ਤੇ ਕਿਉਂਕਿ ਦੇਖੋ ਰਸੋਈ ਦੇ ਵਿੱਚ ਸਾਡਾ ਇਲਾਜ, ਸਾਡੇ ਆਸੇ-ਪਾਸੇ ਸਾਰੀਆਂ ਜੜੀਆਂ ਬੂਟੀਆਂ ਨੇ, ਘਰ ਦੇ ਵਿੱਚ ਸਾਰਾ ਕੁਛ ਆ, ਆਪਾਂ ਨੂੰ ਪਤਾ ਹੀ ਨਹੀਂ, ਨੌਲੇਜ ਨਹੀਂ ਲੋਕਾਂ ਨੂੰ ਕਿ ਆਪਾਂ ਇਹਨਾਂ ਵਿੱਚੋਂ ਆਪਣੇ ਇਲਾਜ ਕਰ ਲੈਣੇ ਨੇ।
ਬਿਲਕੁਲ। ਹਾਂ,
ਸੋ ਕੋਈ ਖਾਸ ਉਹੀ ਬੰਦੇ ਹੁੰਦੇ ਨੇ ਜਿਹਨੂੰ ਪਰਮਾਤਮਾ ਭੇਜਦਾ ਹੈ ਵਿੱਦਿਆ ਦੇ ਕੇ ਕਿ ਤੂੰ ਜਾ ਕੇ ਲੋਕਾਂ ਨੂੰ ਸਿਹਤ ਬਾਰੇ ਅਵੇਅਰ ਕਰਨਾ ਹੈ।
ਸੌਂਫ, ਜੀਰਾ ਤੇ ਅਜਵਾਇਣ, ਸੌਂਫ, ਜੀਰਾ ਤੇ ਅਜਵਾਇਣ ਬਰਾਬਰ ਮਾਤਰਾ 'ਚ ਲੈ ਕੇ ਤਵੇ ਤੇ ਸੇਕ ਲਓ, ਰੋਸਟ ਕਰ ਲਓ।
ਹਾਂਜੀ। ਜੀਰਾ ਦੇ ਜੀ। ਅੱਛਾ ਜੀ। ਜੀ।
ਉਹ ਰੋਸਟ ਕਰਨ ਤੋਂ ਬਾਅਦ ਜਦੋਂ ਤੋਂ ਥੋੜ੍ਹਾ ਜਿਹਾ ਕੁਰਕੁਰੇ ਜਿਹੇ ਹੋ ਜਾਣ, ਉਹਨੂੰ ਚੰਗੀ ਤਰ੍ਹਾਂ ਦੇਖ ਕੇ ਉਹਦਾ ਪਾਊਡਰ ਬਣਾ ਲਓ, ਮਿਕਸੀ 'ਚ ਗ੍ਰਾਈਂਡ ਕਰਕੇ ਪਾਊਡਰ ਬਣਾ ਲਓ।
ਜੀ। ਠੀਕ ਹੈ ਜੀ।
ਜਦੋਂ ਵੀ ਤੁਸੀਂ ਖਾਣਾ ਖਾ ਕੇ ਹਟਦੇ ਹੋ ਔਰ ਤੁਸੀਂ ਖਾਣਾ ਖਾਣ ਤੋਂ ਬਾਅਦ ਉਹਦੀ ਇੱਕ ਚੁਟਕੀ, ਮਤਲਬ ਅੱਧਾ ਪੌਣਾ ਚਮਚਾ ਲੈਣਾ ਸ਼ੁਰੂ ਕਰ ਦਿਓ।
ਹਾਂਜੀ। ਅੱਛਾ ਜੀ।
ਤੇ ਉਸ ਤੋਂ ਬਾਅਦ ਤੁਸੀਂ ਇਹ ਦੇਖ ਲਓ ਵੀ ਗੁੜ ਜਿਹੜਾ ਹੈਗਾ, ਗੁੜ ਜ਼ਰੂਰੀ ਹੈ।
ਹਾਂਜੀ।
ਗੁੜ ਉਹਦੇ ਨਾਲ ਰੋਟੀ ਤੋਂ ਪਹਿਲਾਂ, ਲੋਕੀ ਕੀ ਕਰਦੇ ਆ, ਰੋਟੀ ਤੋਂ ਬਾਅਦ ਗੁੜ ਖਾਂਦੇ ਆ, ਜਦ ਕਿ ਰੋਟੀ ਤੋਂ ਪਹਿਲਾਂ ਗੁੜ ਖਾਣ ਦਾ ਸਭ ਤੋਂ ਵੱਡਾ ਪ੍ਰਾਵਧਾਨ ਆ, ਸਭ ਤੋਂ ਫਾਇਦੇਮੰਦ ਆ।
ਅੱਛਾ ਜੀ। ਹਾਂਜੀ, ਅਕਸਰ ਖਾਂਦੇ ਆ ਇੱਦਾਂ। ਅੱਛਾ ਜੀ।
ਜਦੋਂ ਰੋਟੀ ਤੋਂ ਪਹਿਲਾਂ ਗੁੜ ਖਾਂਦਾ ਇਨਸਾਨ ਤਾਂ ਉਹਦੀਆਂ ਅੱਖਾਂ, ਨਿਗਾਹ, ਹਰ ਚੀਜ਼ ਤੇਜ਼ ਹੁੰਦੀ ਆ। ਔਰ ਜਦੋਂ ਬਾਅਦ ਦੇ ਵਿੱਚ ਜੀਰਾ ਤੇ ਅਜਵਾਇਣ ਵਗੈਰਾ ਸੌਂਫ ਦਾ ਪਾਊਡਰ ਬਣਾ ਕੇ ਖਾਂਦਾ ਤਾਂ ਉਹਦਾ ਮਨ ਖੁਸ਼ ਹੁੰਦਾ।
ਹਾਂਜੀ।
ਅਕਸਰ ਕੁੜੀਆਂ ਫਿਰ ਤੁਹਾਡੇ ਵਾਲੇ ਗਾਣੇ ਗਾਉਂਦੀਆਂ ਨੇ, ਮੇਰੇ ਨੱਚਦੀ ਦੇ ਖੁੱਲ੍ਹ ਗਏ ਵਾਲ, ਭਾਬੀ ਮੇਰੇ ਗੁੱਤ ਕਰਦੇ।
<laughs>
ਅਸੀਂ ਮਤਲਬ ਇਹਨਾਂ ਚੀਜ਼ਾਂ ਨੂੰ ਲੈ ਕੇ ਸੁਣ ਕੇ ਤੁਹਾਡੇ ਨਾਲ ਨਾਲ ਅਸੀਂ ਵੀ ਵੱਡੇ ਹੋਏ ਹਾਂ। ਜਿੱਦਾਂ ਜਿੱਦਾਂ ਤੁਸੀਂ ਸ਼ੁਰੂ ਹੋਏ, ਤੁਸੀਂ ਆਪਦੇ ਫੀਲਡ 'ਚ ਸ਼ੁਰੂ ਹੋ ਗਏ, ਤੁਹਾਡੀ ਵੀ ਦੇਸ਼ ਵਿਦੇਸ਼ ਦੇ ਵਿੱਚ ਪੂਰੀ ਧੁੰਮ ਹੈ।
<laughs> ਹਾਂਜੀ।
ਅੱਜ ਬਾਬਾ ਜੀ ਦੀ ਕਿਰਪਾ ਮਿਹਰ ਹੈ, ਬਣੀ ਰਹੇ ਤੁਹਾਡੇ 'ਤੇ ਹਮੇਸ਼ਾ।
Thank you, thank you.
ਤੇ ਦੂਸਰੀ ਜਿਹੜੀ ਆ ਕਿ ਅਸੀਂ ਵੀ ਤੁਹਾਡੇ ਨਾਲ ਨਾਲ ਸ਼ੁਰੂ ਹੋਏ ਫੀਲਡ ਦੇ ਵਿੱਚ, ਮੈਨੂੰ ਵੀ ਅੱਜ 3 ਦਸ਼ਕ ਹੋ ਗਏ, ਤੁਹਾਨੂੰ ਵੀ 3 ਦਸ਼ਕ ਹੋ ਗਏ ਹੋਣੇ ਆ। ਤੇ ਮਤਲਬ ਕਹਿਣ ਦਾ ਕਿ ਅੱਜ ਆਪਣੇ 'ਤੇ ਵੀ ਬਾਬਾ ਜੀ ਦੀ ਬਹੁਤ ਕਿਰਪਾ, ਮਤਲਬ ਅਮਰੀਕਾ, ਕੈਨੇਡਾ, ਯੂਕੇ, ਕਿਤੇ ਵੀ ਵਿਦੇਸ਼ਾਂ 'ਚ ਬੈਠੇ ਲੋਕਾਂ ਨੂੰ ਮੈਂ ਉਹਨਾਂ ਦੀ ਰਸੋਈ 'ਚ ਹੀ ਠੀਕ ਕਰਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਦਵਾਈਆਂ ਭੇਜਣੀਆਂ ਕਰਨੀਆਂ ਬਹੁਤ ਖਰਚੇ।
ਹਾਂਜੀ ਹਾਂਜੀ। ਜੀ। ਜੀ। ਜੀ।
ਉਹਨਾਂ ਨੂੰ ਅਸੀਂ ਕਹਿੰਦੇ ਵੀ ਰਸੋਈ ਦੇ ਵਿੱਚ ਇੱਕ ਪਰਚੀ ਛੋਟੀ ਜਿਹੀ ਲਾ ਕੇ ਰੱਖੋ, subhash goyal MD ਵਰਦਾਨ ਆਯੁਰਵੇਦ ਦੇ ਘਰੇਲੂ ਨੁਸਖੇ।
ਜੀ।
ਮੈਂ ਕਿਹਾ ਇਹ ਤੁਸੀਂ ਪਰਚੀ ਉਹ ਲਾ ਲਓ, ਬਾਕੀ ਮੈਂ ਤੁਹਾਨੂੰ ਦੱਸੀ ਜਾਊਂਗਾ, ਤੁਹਾਨੂੰ ਰਿਮਾਈਂਡ ਹੁੰਦਾ ਰਹੇ ਵੀ ਘਰੇਲੂ ਗੱਲ ਪੁੱਛਣੀ ਹੈ ਰਸੋਈ 'ਚ, ਜੇ ਕੋਈ ਗੱਲਬਾਤ ਹੈ ਤਾਂ ਗੋਇਲ ਸਾਹਿਬ ਨੂੰ ਪੁੱਛੋ।
ਘਰੇਲੂ ਨੁਸਖੇ। <laughs> ਹਾਂਜੀ, ਉਹਨਾਂ ਨੂੰ ਪੁੱਛੋ।
ਮੇਰਾ ਫੋਨ ਨੰਬਰ ਜ਼ਰੂਰ ਲਿਖ ਕੇ ਰੱਖੋ ਆਪਣੀ ਰਸੋਈ 'ਚ।
<laughs> ਬਿਲਕੁਲ ਬਿਲਕੁਲ।
ਜੀ
ਗੋਇਲ ਸਾਹਿਬ, ਤੁਸੀਂ ਕਿੰਨੀਆਂ ਸਾਰੀਆਂ ਬਿਮਾਰੀਆਂ ਦਾ ਇਲਾਜ ਘਰ ਦੀ ਰਸੋਈ ਵਿੱਚੋਂ ਹੀ ਦੱਸ ਦਿੱਤਾ ਔਰ ਕਿੰਨਾ ਸੌਖਾ ਹੋ ਗਿਆ ਲੋਕਾਂ ਨੂੰ, ਬਾਹਰ ਕਿਤੇ ਜਾਣਾ ਨਹੀਂ ਪੈਣਾ, ਰਸੋਈ ਦੇ ਵਿੱਚੋਂ ਹੀ ਉਹਨਾਂ ਨੇ ਆਪਣਾ ਇਲਾਜ ਲੱਭ ਲੈਣਾ ਹੈ।
ਜੀ ਬਿਲਕੁਲ।
ਔਰ ਮੈਂ ਇੱਕ ਬੇਨਤੀ ਕਰਾਂਗੀ ਜਿੰਨੇ ਵੀ ਸਾਡੇ ਦਰਸ਼ਕ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ ਵੀ ਆਪਣੇ ਘਰ ਦੇ ਬਜ਼ੁਰਗ, ਤੁਹਾਡੇ ਬਜ਼ੁਰਗ ਨੇ, ਤੁਹਾਡੇ ਦਾਦੇ ਪੜਦਾਦੇ, ਨਾਨੀਆਂ ਨਾਨੇ ਜਾਂ ਤੁਹਾਡੇ ਪੇਰੈਂਟਸ ਨੇ ਬਜ਼ੁਰਗ, ਉਹਨਾਂ ਦਾ ਖਾਸ ਧਿਆਨ ਰੱਖਿਆ ਕਰੋ, ਕਿਉਂਕਿ ਜਿਹੜੇ ਸਾਡੇ ਬਜ਼ੁਰਗ ਨੇ ਸਾਡੇ ਘਰ ਦਾ ਥੰਮ ਨੇ। ਇਹਨਾਂ ਦੇ ਆਸ਼ੀਰਵਾਦ, ਇਹਨਾਂ ਦੇ ਦੁਆਵਾਂ ਨਾਲ ਹੀ ਅਸੀਂ ਸਰ ਕਰ ਸਕਦੇ ਹਾਂ ਕਿਸੇ ਮੰਜ਼ਿਲ ਨੂੰ। ਸੋ ਇਹਨਾਂ ਦਾ ਧਿਆਨ ਰੱਖਿਆ ਕਰੋ। ਉਹਨਾਂ ਨੂੰ ਕੋਈ ਵੀ ਛੋਟੀ ਤੋਂ ਛੋਟੀ ਕੋਈ ਪ੍ਰੋਬਲਮ ਹੁੰਦੀ ਆ, ਉਸੇ ਟਾਈਮ ਲੈ ਕੇ ਨੇੜੇ ਦੇ ਸੈਂਟਰ ਜਾ ਕੇ ਉਹਨਾਂ ਨੂੰ ਚੈੱਕਅਪ ਕਰਵਾਇਆ ਕਰੋ। ਔਰ ਇਹ ਸਾਡੇ ਥੰਮ ਨੇ, ਇਹਨਾਂ ਨੂੰ ਆਪਾਂ ਸਵਸਥ ਰੱਖਾਂਗੇ ਤਾਂ ਸਾਨੂੰ ਪਤਾ ਨਹੀਂ ਕਿੰਨੀਆਂ ਸਾਰੀਆਂ ਚੀਜ਼ਾਂ ਹੋਰ ਸਾਨੂੰ ਨੌਲੇਜ ਵਾਲੀਆਂ ਇਹਨਾਂ ਤੋਂ ਸਿੱਖਣ ਨੂੰ ਮਿਲਣਗੀਆਂ। ਸੋ ਗੋਇਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆ ਕੇ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਬਾਰੇ ਜਾਣੂ ਕਰਵਾਇਆ ਹੈ।
ਜੀ।
ਧੁੰਨੀ ਤੇ ਤੇਲ ਦਾ ਬਹੁਤ ਹੀ, ਇਹ ਤਾਂ ਸਭ ਤੋਂ ਬੈਸਟ ਮੈਨੂੰ ਲੱਗਿਆ ਕਿ ਧੁੰਨੀ ਤੇ ਤੇਲ ਲਾ ਲੈ ਤੇ ਮੈਨੂੰ ਲੱਗਦਾ ਪੂਰਾ ਬਾਡੀ ਤੁਹਾਡੀ ਸਾਰੀ ਸਵਸਥ ਹੋ ਜਾਏਗੀ।
ਜੀ ਬਿਲਕੁਲ
ਇੱਕ ਤ੍ਰਿਫਲਾ ਚੂਰਨ ਜਿਹੜਾ ਇਹਦੇ ਨਾਲ ਪੂਰੀ ਬਾਡੀ ਸੈੱਟ ਹੋ ਜਾਏਗੀ।
ਜੀ।
ਸੋ ਮਿਲਦੇ ਹਾਂ ਜੀ ਫਿਰ ਅਗਲੇ ਐਪੀਸੋਡ ਦੇ ਵਿੱਚ, ਹੋਰ ਜਿਹੜੀਆਂ ਸਰੀਰਕ ਬਿਮਾਰੀਆਂ ਨੇ ਉਹਨਾਂ ਬਾਰੇ ਚਰਚਾ ਕਰਾਂਗੇ। ਨਮਸਕਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।